ਲੱਗਦਾ ਹੈ ਕਿ ਗੁਰਦੇ ਸਿਰਫ ਪਿਸ਼ਾਬ ਬਣਾਉਂਦੇ ਨੇ, ਗੁਰਦਿਆਂ ਦੀ ਵਜ੍ਹਾ ਨਾਲ ਤੁਹਾਨੂੰ ਯੂਰਿਨ ਆਉਂਦਾ ਹੈ ਚੰਗੀ ਤਰ੍ਹਾਂ। ਤੋ ਯੈਸ, ਇਹ ਬਿਲਕੁਲ ਠੀਕ ਹੈ ਕਿ ਗੁਰਦੇ ਪਿਸ਼ਾਬ ਬਣਾਉਂਦੇ ਨੇ, ਮੇਨਲੀ ਪਿਸ਼ਾਬ ਦੇ ਵਿੱਚ ਉਹ ਕਾਫੀ ਗੰਦੀਆਂ ਚੀਜ਼ਾਂ ਬਾਹਰ ਨਿਕਲਦੇ ਨੇ। ਬਟ ਇਹ ਪਿਸ਼ਾਬ ਬਣਾਉਣਾ ਗੁਰਦਿਆਂ ਦਾ ਸਿਰਫ 15 ਤੋਂ 20% ਫੰਕਸ਼ਨ ਹੀ ਹੈ। ਇਸ ਤੋਂ ਬਿਨਾਂ ਗੁਰਦਿਆਂ ਦੇ ਹੋਰ ਬਹੁਤ ਹੀ ਇੰਪੋਰਟੈਂਟ ਫੰਕਸ਼ਨ ਹੋਰ ਵੀ ਨੇ। ਕੁਝ ਤੁਹਾਡੇ ਟੈਸਟ ਕੀਤੇ ਜਾਂਦੇ ਨੇ ਮਰੀਜ਼ ਦੇ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਤੁਹਾਡਾ ਗੁਰਦਿਆਂ ਦਾ ਫੰਕਸ਼ਨ ਜਿਹੜਾ ਉਹ ਕਿਸ ਲੈਵਲ ਤੱਕ ਘਟ ਚੁੱਕਾ ਹੈ, ਕਿੰਨਾ ਕੁ ਥੱਲੇ ਆ ਚੁੱਕਾ ਹੈ ਗੁਰਦੇ ਫੇਲ ਹੋਣ ਦਾ। ਉਹ ਹੈ ਸ਼ੂਗਰ ਦਾ ਹੋਣਾ, diabetes, and number 2 followed by sugar is hypertension, ਮਤਲਬ ਬਲੱਡ ਪ੍ਰੈਸ਼ਰ ਦਾ ਜ਼ਿਆਦਾ ਹੋਣਾ। ਤੋ ਸ਼ੂਗਰ ਔਰ BP।
ਜੇਕਰ ਸ਼ੂਗਰ ਤੇ BP ਨੂੰ ਕੰਟਰੋਲ ਕੀਤਾ ਜਾਵੇਗਾ ਤੇ ਫਿਰ ਕਿਡਨੀ ਫੇਲੀਅਰ ਦਾ ਡਰ ਘਟ ਜਾਵੇਗਾ ਜਾਂ ਇਸ ਨੂੰ ਰੋਕਿਆ ਜਾ ਸਕਦਾ?
ਬਿਲਕੁਲ। ਤੋ ਜੇ ਤੁਸੀਂ ਕਿਸੇ ਵਿਅਕਤੀ ਨੂੰ ਸ਼ੂਗਰ ਹੈ ਜਾਂ ਕਿਸੇ ਨੂੰ BP ਹੈ, ਜਾਂ ਕਈ ਵਾਰ ਕੰਬਾਈਨਡ ਦੋਨੋਂ ਵੀ ਹੋ ਸਕਦੇ ਨੇ, ਅਗਰ ਤੁਸੀਂ ਇੱਕ ਹੈਲਦੀ ਲਾਈਫ ਸਟਾਈਲ ਮੇਨਟੇਨ ਕਰਦੇ ਹੋ, ਕੁਝ ਡਾਈਟਰੀ ਮੋਡੀਫਿਕੇਸ਼ਨ ਫੋਲੋ ਕਰਦੇ ਹੋ ਤੇ ਆਪਣਾ ਸ਼ੂਗਰ ਦਾ ਰੈਗੂਲਰ ਚੈੱਕਅਪ ਤੇ ਉਹਨੂੰ ਕੰਟਰੋਲ ਦੇ ਵਿੱਚ ਰੱਖਦੇ ਹੋ, BP ਨੂੰ ਇੱਕ healthy range of blood pressure ਦੇ ਵਿੱਚ ਰੱਖਦੇ ਹੋ, ਤਾਂ ਡੈਫੀਨਿਟਲੀ ਤੁਹਾਡਾ ਕਿਡਨੀ ਫੇਲਿਅਰ ਜਾਂ ਕਿਡਨੀ ਦਾ ਕਿਸੇ ਲੈਵਲ ਤੱਕ ਡੈਮੇਜ ਹੋਣ ਦਾ ਰਿਸਕ ਜਿਹੜਾ ਆ, ਉਹ ਕਾਫੀ ਘਟਾਇਆ ਜਾ ਸਕਦਾ ਹੈ। ਔਰ ਜਿਸ ਤਰ੍ਹਾਂ ਤੁਸੀਂ ਸ਼ਾਇਦ ਸਾਡੇ ਸਰੋਤਿਆਂ ਨੇ ਵੀ ਸੁਣਿਆ ਹੋਣਾ ਕਿ ਕੋਈ ਲੋਕ ਕਹਿੰਦੇ ਨੇ ਕਿ 60 ml ਹਫਤੇ ਦੇ ਵਿੱਚ ਸੇਫ ਹੈ। So this is not like that. Alcohol ਕਿਸੇ ਵੀ ਕੁਆਂਟੀਟੀ ਦੇ ਵਿੱਚ, ਕਿਸੇ ਵੀ ਘੱਟ ਤੋਂ ਘੱਟ ਕੁਆਂਟੀਟੀ ਦੇ ਵਿੱਚ ਉਹ ਹੈਲਥ ਲਈ ਬੈਡ ਹੈ, ਉਹ ਕਦੇ ਵੀ ਚੰਗੀ ਚੀਜ਼ ਨਹੀਂ ਹੈ। ਦੇਖੋ, ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅੱਜ ਕੱਲ ਜਿਹੜੀ ਲਾਈਫ ਸਟਾਈਲ ਹੈ, ਉਹ ਤੁਸੀਂ ਵੀ ਜਾਂ ਸਾਡੇ ਸਰੋਤਿਆਂ ਨੇ ਵੀ ਨੋਟ ਕੀਤਾ ਹੋਣਾ, ਉਹ ਕਾਫੀ ਹੱਦ ਤੱਕ ਚੇਂਜ ਹੋ ਚੁੱਕਾ ਹੈ। ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਉਹ ਉਨੀ ਨਹੀਂ ਰਹੀ, ਸਾਡਾ ਹੈਲਦੀ ਲਾਈਫ ਸਟਾਈਲ ਨਹੀਂ ਰਿਹਾ। ਸੀ ਬਾਡੀ ਜੋ ਨੇਚਰ ਨੇ ਬਣਾਈ ਹੈ, ਬਾਡੀ ਇਸ ਤਰ੍ਹਾਂ ਲਈ ਨਹੀਂ ਬਣਾਈ ਕਿ ਅਸੀਂ 24 ਆਵਰ ਸਿਟਿੰਗ ਜਾਂ ਲੇਜ਼ੀ ਦੇ ਵਿੱਚ ਬੈਠੇ ਹੋਈਏ। It has to move, but some time what happens is ਕਿ ਇਹਨਾਂ ਦੀ ਮਿਕਦਾਰ ਇੰਨੀ ਡੇਂਜਰਸ ਲੈਵਲ ਤੱਕ ਉੱਪਰ ਥੱਲੇ ਹੁੰਦੀ ਹੈ ਕਿ ਪੇਸ਼ੈਂਟ ਦੀ ਜਾਨ ਜਾਣ ਦਾ ਖਤਰਾ ਵੀ ਹੋ ਸਕਦਾ ਹੈ। ਸੋ ਬੈਸਟ ਇਹੀ ਰეკਮੈਂਡੇਸ਼ਨ ਹੈ ਕਿ ਤੁਸੀਂ ਜਿੱਦਾਂ ਅਸੀਂ ਸਿੰਪਟਮ ਤੁਸੀਂ ਡਿਸਕਸ ਕੀਤੇ ਅਸੀਂ, ਉਹ ਅਗਰ ਤੁਹਾਨੂੰ ਲੱਛਣ ਕਿਸੇ ਨੂੰ ਹੋ ਰਹੇ ਨੇ ਤਾਂ ਬੈਸਟ ਹੈ ਕਿ ਤੁਸੀਂ ਆਪਣੇ ਕਿਡਨੀ ਐਕਸਪਰਟ ਨੂੰ ਇੱਕ ਵਾਰ ਮਿਲੋ, ਉਹਨਾਂ ਦੀ ਗਾਈਡੈਂਸ ਜ਼ਰੂਰ ਲਵੋ, ਉਹਨਾਂ ਦੀ ਸਲਾਹ ਲਵੋ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਇੱਕ ਬੇਹੱਦ ਹੀ ਇੰਟਰਸਟਿੰਗ ਤੇ ਮਹੱਤਵਪੂਰਨ ਵਿਸ਼ਾ ਚੁਣਿਆ ਗਿਆ ਹੈ ਕਿਡਨੀ ਫੇਲੀਅਰ ਦਾ, ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੀ ਲਪੇਟ ਦੇ ਵਿੱਚ ਆਉਂਦੇ ਪਏ ਨੇ। ਇਸ ਦੇ ਕਾਰਨ ਕੀ ਨੇ, ਗੁਰਦਿਆਂ ਦਾ ਸਰੀਰ ਦੇ ਵਿੱਚ ਕੰਮ ਕੀ ਹੈ ਤੇ ਜੇਕਰ ਕਿਡਨੀ ਫੇਲ ਹੋ ਜਾਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਮਰੀਜ਼ ਨੂੰ ਲੱਛਣਾਂ ਤੋਂ ਪਤਾ ਲੱਗਦਾ ਹੈ ਕਿ ਉਹ ਇਸ ਸਟੇਜ ਤੇ ਪਹੁੰਚ ਚੁੱਕਿਆ ਹੈ ਤੇ ਕਿਸ ਤਰੀਕੇ ਦੇ ਨਾਲ ਇਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਇਸ ਬਾਬਤ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ doctor ਓਂਕਾਰ ਸਿੰਘ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
Thank you Simran ji, thank you very much and ਸਤਿ ਸ਼੍ਰੀ ਅਕਾਲ।
ਜੀ। ਸੋ ਜਿਸ ਤਰੀਕੇ ਦੇ ਨਾਲ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ ਕਿਡਨੀ ਫੇਲੀਅਰ ਦੀ, ਸੋ ਸਭ ਤੋਂ ਪਹਿਲਾਂ ਸਾਡੀ ਆਡੀਅੰਸ ਨੂੰ ਦੱਸੋ ਕਿ ਸਰੀਰ ਦੇ ਵਿੱਚ ਗੁਰਦਿਆਂ ਦਾ ਕੀ ਕੰਮ ਹੈ?
ਤੇ ਉਸ ਤੋਂ ਬਾਅਦ ਫਿਰ ਦੱਸਣਾ ਕਿ ਕਿਡਨੀ ਫੇਲ ਹੋਣ ਦੇ ਕੀ ਕਾਰਨ ਨੇ, ਉਸ ਤੋਂ ਬਾਅਦ ਗੱਲਬਾਤ ਬਾਅਦ ਵਿੱਚ ਕੀਤੀ ਜਾਵੇਗੀ।
ਸਿਮਰਨ ਜੀ, ਇਸ ਤਰ੍ਹਾਂ ਹੈ, ਦੇਖੋ, ਗੁਰਦੇ ਯੂਜੂਲੀ ਸਾਨੂੰ ਐਜ਼ ਅ ਲੇਮੈਨ ਜਾਂ ਪਬਲਿਕ ਦੇ ਵਿੱਚ ਇਹ ਲੱਗਦਾ ਹੈ ਕਿ ਗੁਰਦੇ ਸਿਰਫ ਪਿਸ਼ਾਬ ਬਣਾਉਂਦੇ ਨੇ ਤੇ ਗੁਰਦਿਆਂ ਦੀ ਵਜ੍ਹਾ ਨਾਲ ਤੁਹਾਨੂੰ ਯੂਰਿਨ ਆਉਂਦਾ ਹੈ ਚੰਗੀ ਤਰ੍ਹਾਂ। ਤੋ ਯੈਸ, ਇਹ ਬਿਲਕੁਲ ਠੀਕ ਹੈ ਕਿ ਗੁਰਦੇ ਪਿਸ਼ਾਬ ਬਣਾਉਂਦੇ ਨੇ, ਮੇਨਲੀ ਪਿਸ਼ਾਬ ਦੇ ਵਿੱਚ ਉਹ ਕਾਫੀ ਗੰਦੀਆਂ ਚੀਜ਼ਾਂ ਬਾਹਰ ਨਿਕਲਦੇ ਨੇ। ਬਟ ਇਹ ਪਿਸ਼ਾਬ ਬਣਾਉਣਾ ਗੁਰਦਿਆਂ ਦਾ ਸਿਰਫ 15 ਤੋਂ 20% ਫੰਕਸ਼ਨ ਹੀ ਹੈ। ਇਸ ਤੋਂ ਬਿਨਾਂ ਗੁਰਦਿਆਂ ਦੇ ਹੋਰ ਬਹੁਤ ਹੀ ਇੰਪੋਰਟੈਂਟ ਫੰਕਸ਼ਨ ਹੋਰ ਵੀ ਨੇ। ਯੈਸ, ਯੂਰਿਨ ਬਣਾਉਣਾ ਬੜਾ ਇੰਪੋਰਟੈਂਟ ਫੰਕਸ਼ਨ ਹੈ, ਬਟ ਉਹਦੇ ਨਾਲ ਹੋਰ ਵੀ ਬੜੇ ਸਾਰੇ ਫੰਕਸ਼ਨ ਹੈਗੇ ਨੇ, ਗੁਰਦਿਆਂ ਦੇ ਕੰਮ ਨੇ, ਜਿਨ੍ਹਾਂ ਨੂੰ ਇਗਨੋਰ ਨਹੀਂ ਕੀਤਾ ਜਾਂਦਾ। ਉਹਨਾਂ ਦੇ ਵਿੱਚ ਮੇਨਲੀ ਹੁੰਦਾ ਹੈ ਕਿ ਗੁਰਦੇ ਇੱਕ ਐਸਾ ਹਾਰਮੋਨ ਬਣਾਉਂਦੇ ਨੇ ਜਿਨ੍ਹਾਂ ਨੂੰ ਐਰਿਥਰੋਪੋਇਟਿਨ ਕਿਹਾ ਜਾਂਦਾ ਹੈ। ਉਸ ਹਾਰਮੋਨ ਦਾ ਕੀ ਫੰਕਸ਼ਨ ਹੈ? ਉਹ ਬੋਨ ਮੈਰੋ, ਜਿਹੜੀਆਂ ਹੱਡੀਆਂ ਨੇ, ਉਹਨਾਂ ਨੂੰ ਸਟਿਮੂਲੇਟ ਕਰਦਾ ਹੈ ਤਾਂ ਕਿ ਤੁਹਾਡੇ ਸਰੀਰ ਦੇ ਵਿੱਚ ਖੂਨ ਦੀ ਸਹੀ ਮਿਕਦਾਰ ਜਿਹੜੀ ਹੈ ਉਹ ਬਣੀ ਰਹੇ। ਸੋ ਇੱਕ ਤਾਂ ਹੋ ਗਿਆ ਕਿ ਖੂਨ ਬਣਾਉਂਦੇ ਨੇ। ਦੂਸਰਾ ਹੈ ਕਿ ਗੁਰਦੇ ਸਰੀਰ ਦੇ ਵਿੱਚ ਕੈਲਸ਼ੀਅਮ ਦਾ ਜਿਹੜਾ ਮੈਟਾਬੋਲਿਜ਼ਮ ਹੈ, ਕੈਲਸ਼ੀਅਮ ਦਾ ਇਕੁਇਲਿਬ੍ਰੀਅਮ ਹੈ, ਉਹਨੂੰ ਮੇਨਟੇਨ ਰੱਖਦੇ ਨੇ, ਜਿਹਦੇ ਨਾਲ ਇੱਕ ਨਾਰਮਲ ਵਿਅਕਤੀ ਦੀ ਜਿਹੜੀ ਬੋਨ ਹੈਲਥ ਹੈ ਉਹ ਰੈਗੂਲੇਟਿਡ ਰਹੇ, ਐਡਿਕੁਏਟ ਬੋਨ ਹੈਲਥ ਦੇ ਵਿੱਚ, ਹੈਲਦੀ ਬੋਨ ਹੈਲਥ ਦੇ ਵਿੱਚ ਕੋਈ ਵੀ ਵਿਅਕਤੀ ਰਹੇ। ਇਹ ਗੁਰਦਿਆਂ ਦਾ ਬੜਾ ਇੰਪੋਰਟੈਂਟ ਕੰਮ ਹੈ। ਇਸ ਤੋਂ ਬਿਨਾਂ ਗੁਰਦੇ ਅਗਰ ਸਰੀਰ ਦੇ ਵਿੱਚ ਬਹੁਤ ਸਾਰਾ ਐਸਿਡ ਬਣਦਾ ਹੈ, ਤੇਜ਼ਾਬ ਬਣਦਾ ਹੈ, ਉਸ ਨੂੰ ਬੈਲੈਂਸ ਰੱਖਣ ਲਈ ਸਰੀਰ ਦੇ ਵਿੱਚ, ਤਾਂ ਕਿ ਉਹ ਬਾਡੀ ਨੂੰ ਡੈਮੇਜ ਨਾ ਕਰੇ ਐਕਸੈਸ ਐਸਿਡ, ਉਸ ਨੂੰ ਵੀ ਮੇਨਟੇਨ ਰੱਖਦੇ ਨੇ। ਇਸ ਦੇ ਨਾਲ ਕੁਝ ਹੋਰ, ਜਿਸ ਤਰ੍ਹਾਂ ਯੂਰੀਆ ਦਾ ਬਾਹਰ ਕੱਢਣਾ, ਅਮੋਨੀਆ ਦਾ ਬਾਹਰ ਕੱਢਣਾ, ਜੋ ਕਿ ਇੱਕ ਨਾਰਮਲ ਹੈਲਥ ਲਈ ਡੇਂਜਰਸ ਹੋ ਸਕਦਾ ਹੈ ਸਰੀਰ ਦੇ ਵਿੱਚ ਅਗਰ ਉਹ ਇਕੱਠਾ ਹੋਣਗੇ, ਤਾਂ ਉਹਨਾਂ ਨੂੰ ਵੀ ਬਾਹਰ ਕੱਢਦੇ ਨੇ ਗੁਰਦੇ। ਸੋ ਸਿਰਫ ਯੂਰਿਨ ਬਣਾਉਣਾ ਹੀ ਗੁਰਦਿਆਂ ਦਾ ਕੰਮ ਨਹੀਂ ਹੈ, ਇਸ ਤੋਂ ਬਿਨਾਂ ਹੋਰ ਵੀ ਬੜੇ ਇੰਪੋਰਟੈਂਟ ਕੰਮ ਨੇ।
ਜੀ, ਤੇ ਤੁਸੀਂ ਕਦੋਂ ਇੱਕ ਮਰੀਜ਼ ਨੂੰ ਇਹ ਚੀਜ਼ ਆਖਦੇ ਹੋ ਕਿ ਤੁਹਾਡੇ ਗੁਰਦੇ ਫੇਲ ਹੋ ਚੁੱਕੇ ਨੇ, ਜਾਂ ਗੁਰਦੇ ਫੇਲ ਹੋਣਾ ਕੀ ਹੈ, ਜ਼ਰੂਰ ਦੱਸੋ।
ਰਾਈਟ, ਸੋ ਕੀ ਹੈ ਕਿ ਜਿੱਦਾਂ ਅਸੀਂ ਡਿਸਕਸ ਕੀਤਾ, ਗੁਰਦਿਆਂ ਦੇ ਇਹ ਕਾਫੀ ਸਾਰੇ ਕੰਮ ਹਨ। ਤੋ ਜਦੋਂ ਇਹ ਗੁਰਦਿਆਂ ਦੇ ਕੰਮ ਹੌਲੀ ਹੌਲੀ ਘਟਣ ਲੱਗਦੇ ਨੇ ਤੇ ਮਰੀਜ਼ ਨੂੰ ਉਹਦੇ ਹਿਸਾਬ ਨਾਲ ਕੁਝ ਲੱਛਣ ਆਉਣ ਲੱਗਦੇ ਨੇ, ਤੇ ਮਰੀਜ਼ ਆਬਵੀਅਸਲੀ ਆਪਣੇ ਗੁਰਦਿਆਂ ਦੇ doctor ਨੂੰ ਮਿਲਦੇ ਨੇ ਜਾਂ ਕਿਡਨੀ ਐਕਸਪਰਟਸ ਨੂੰ ਮਿਲਦੇ ਹਨ। ਤੋ ਕੁਝ ਤੁਹਾਡੇ ਟੈਸਟ ਕੀਤੇ ਜਾਂਦੇ ਨੇ ਮਰੀਜ਼ ਦੇ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਤੁਹਾਡਾ ਗੁਰਦਿਆਂ ਦਾ ਫੰਕਸ਼ਨ ਜਿਹੜਾ ਉਹ ਕਿਸ ਲੈਵਲ ਤੱਕ ਘਟ ਚੁੱਕਾ ਹੈ, ਕਿੰਨਾ ਕੁ ਥੱਲੇ ਆ ਚੁੱਕਾ ਹੈ। ਤੇ ਜਦੋਂ ਐਕਸਪਰਟ ਨੂੰ ਇਹ ਲੱਗਦਾ ਹੈ, ਕਿਡਨੀ ਐਕਸਪਰਟ ਨੂੰ, ਕਿ ਤੁਹਾਡੇ ਗੁਰਦਿਆਂ ਦਾ ਕੰਮ ਤਕਰੀਬਨ 10% ਜਾਂ ਉਸ ਤੋਂ ਵੀ ਥੱਲੇ ਹੋ ਗਿਆ ਹੈ, ਤੇ ਅਸੀਂ ਯੂਜੂਲੀ ਉਸ ਨੂੰ ਲੇਬਲ ਕਰ ਦਿੰਦੇ ਹਾਂ ਕਿ ਤੁਹਾਡੇ ਦੋਵੇਂ ਗੁਰਦੇ ਜਿਹੜੇ ਉਹ ਫੇਲ ਹੋ ਚੁੱਕੇ ਹਨ ਅਨਫੋਰਚੂਨੇਟਲੀ।
ਤੇ ਇਹਦੇ ਕਾਰਨ ਕੀ ਨੇ? ਕਾਰਨ ਵੀ ਜ਼ਰੂਰ ਦੱਸੋ ਸਾਡੀ ਆਡੀਅੰਸ
ਇਹ ਬਹੁਤ ਹੀ ਅੱਛਾ ਕੁਐਸਚਨ ਹੈ ਜਿਹੜਾ I think ਸਾਡੇ ਸਾਰੇ ਸਰੋਤਿਆਂ ਨੂੰ ਇਹਦੇ ਲਈ ਜਾਣਨਾ ਬੜਾ ਜ਼ਰੂਰੀ ਹੈ। ਦੇਖੋ, ਮੇਨਲੀ ਦੋ ਤਰ੍ਹਾਂ ਦੇ ਗੁਰਦੇ ਫੇਲ ਹੋਣ ਦੇ ਕਾਰਨ ਹੁੰਦੇ ਨੇ। ਇੱਕ ਮੇਨਲੀ ਹੁੰਦਾ ਹੈ ਰਿਵਰਸੀਬਲ ਕਾਜ਼ਸ, ਇੱਕ ਹੁੰਦਾ ਇਰਰਿਵਰਸੀਬਲ। ਸੋ ਕੁਝ ਗੁਰਦੇ ਫੇਲ ਹੋਣ ਦੇ ਕਾਰਨ ਹੁੰਦੇ ਨੇ, ਜਿਵੇਂ ਕਿ ਸਟੋਨ ਹੋ ਜਾਣਾ ਜਾਂ ਇਨਫੈਕਸ਼ਨਸ ਦੀ ਵਜ੍ਹਾ ਨਾਲ ਗੁਰਦਿਆਂ ਦਾ ਕੰਮ ਘਟਣਾ, ਜਿਹੜੇ ਕਿ ਕਾਫੀ ਹੱਦ ਤੱਕ ਰਿਵਰਸੀਬਲ ਹੁੰਦੇ ਨੇ, ਕਿ ਜੇ ਅਸੀਂ ਸਟੋਨ ਲਈ ਆਪਰੇਸ਼ਨ ਕਰਕੇ ਸਟੋਨ ਕੱਢ ਦਿੰਦੇ ਹਾਂ ਜਾਂ ਕੁਝ ਬਲੌਕੇਜ ਹੈ ਕਿਡਨੀਜ਼ ਦੇ ਵਿੱਚ ਜਿਨ੍ਹਾਂ ਨੂੰ ਠੀਕ ਕੀਤਾ ਜਾਂਦਾ ਹੈ, ਜਾਂ ਗੁਰਦਿਆਂ ਦੇ ਵਿੱਚ ਕੋਈ ਇਨਫੈਕਸ਼ਨ ਹੈ, ਪਸ ਹੈ, ਜਿਹਨੂੰ ਠੀਕ ਕਰ ਦਈਏ, ਤਾਂ ਕਾਫੀ ਹੱਦ ਤੱਕ ਗੁਰਦਿਆਂ ਦਾ ਕੰਮ ਜਿਹੜਾ ਵਾਪਸ ਆ ਜਾਂਦਾ ਹੈ। But on the other hand ਕੁਝ ਜਿਹੜੇ ਕਾਰਨ ਨੇ ਉਹ ਇਰਰਿਵਰਸੀਬਲ ਨੇ। For example, world wide number 1 ਜਿਹੜਾ ਕਾਜ਼ ਹੈ ਗੁਰਦੇ ਫੇਲ ਹੋਣ ਦਾ, ਉਹ ਹੈ ਸ਼ੂਗਰ ਦਾ ਹੋਣਾ, diabetes, and number 2 followed by sugar is hypertension, ਮਤਲਬ ਬਲੱਡ ਪ੍ਰੈਸ਼ਰ ਦਾ ਜ਼ਿਆਦਾ ਹੋਣਾ। ਤੋ ਸ਼ੂਗਰ ਔਰ BP, ਮੈਨੂੰ ਲੱਗਦਾ ਹੈ ਕਿ ਸਾਡੇ ਸਰੋਤਿਆਂ ਵੀ ਦੇ ਵਿੱਚ ਵੀ ਇਹ ਜਾਣਕਾਰੀ ਹੋਏਗੀ ਕਿ ਉਹ ਕਿਸੇ ਨਾ ਕਿਸੇ ਆਪਣੇ ਆਂਢ ਗੁਆਂਢ, ਅੱਗੇ ਪਿੱਛੇ ਜਾਂ ਰਿਲੇਸ਼ਨ ਦੇ ਵਿੱਚ ਕਿਸੇ ਨਾ ਕਿਸੇ ਇਸ ਵਿਅਕਤੀ ਨੂੰ ਜਾਣਦੇ ਹੋਣਗੇ ਜਿਹਨੂੰ ਜਾਂ ਤਾਂ ਸ਼ੂਗਰ ਹੈ ਜਾਂ BP ਹੈ। ਸੋ ਕਾਮਨ ਪੋਪੂਲੇਸ਼ਨ ਦੇ ਵਿੱਚ ਇਹ ਬਹੁਤ ਹੀ ਕਾਮਨ ਹੋਣ ਵਾਲੀਆਂ ਪ੍ਰੋਬਲਮਸ ਨੇ ਸ਼ੂਗਰ ਤੇ BP, and unfortunately ਇਹੀ ਦੋ ਪ੍ਰੋਬਲਮ ਜਿਹੜੀਆਂ ਉਹ ਗੁਰਦੇ ਫੇਲ ਹੋਣ ਦੇ ਸਭ ਤੋਂ ਵੱਡੇ ਦੋ ਕਾਰਨਾਂ ਦੇ ਵਿੱਚ ਆਉਂਦੀਆਂ।
ਜੀ, ਜੇਕਰ ਸ਼ੂਗਰ ਤੇ BP ਨੂੰ ਕੰਟਰੋਲ ਕੀਤਾ ਜਾਵੇਗਾ ਤੇ ਫਿਰ ਕਿਡਨੀ ਫੇਲੀਅਰ ਦਾ ਡਰ ਘਟ ਜਾਵੇਗਾ ਜਾਂ ਇਸ ਨੂੰ ਰੋਕਿਆ ਜਾ ਸਕਦਾ?
ਬਿਲਕੁਲ। ਤੋ ਜੇ ਤੁਸੀਂ ਕਿਸੇ ਵਿਅਕਤੀ ਨੂੰ ਸ਼ੂਗਰ ਹੈ ਜਾਂ ਕਿਸੇ ਨੂੰ BP ਹੈ ਜਾਂ ਕਈ ਵਾਰ ਕੰਬਾਈਨਡ ਦੋਨੋਂ ਵੀ ਹੋ ਸਕਦੇ ਨੇ, ਅਗਰ ਤੁਸੀਂ ਇੱਕ ਹੈਲਦੀ ਲਾਈਫ ਸਟਾਈਲ ਮੇਨਟੇਨ ਕਰਦੇ ਹੋ, ਕੁਝ ਡਾਈਟਰੀ ਮੋਡੀਫਿਕੇਸ਼ਨ ਫੋਲੋ ਕਰਦੇ ਹੋ ਤੇ ਆਪਣਾ ਸ਼ੂਗਰ ਦਾ ਰੈਗੂਲਰ ਚੈੱਕਅਪ ਤੇ ਉਹਨੂੰ ਕੰਟਰੋਲ ਦੇ ਵਿੱਚ ਰੱਖਦੇ ਹੋ, BP ਨੂੰ ਇੱਕ healthy range of blood pressure ਦੇ ਵਿੱਚ ਰੱਖਦੇ ਹੋ, ਤਾਂ ਡੈਫੀਨਿਟਲੀ ਤੁਹਾਡਾ ਕਿਡਨੀ ਫੇਲਿਅਰ ਜਾਂ ਕਿਡਨੀ ਦਾ ਕਿਸੇ ਲੈਵਲ ਤੱਕ ਡੈਮੇਜ ਹੋਣ ਦਾ ਰਿਸਕ ਜਿਹੜਾ ਆ ਉਹ ਕਾਫੀ ਘਟਾਇਆ ਜਾ ਸਕਦਾ ਹੈ। ਹਾਲਾਂਕਿ ਉਹ risk for many known and unknown reasons ਉਹਨੂੰ ਜ਼ੀਰੋ ਨਹੀਂ ਕੀਤਾ ਜਾ ਸਕਦਾ, ਬਟ ਉਸ ਰਿਸਕ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ।
ਜੀ, ਸੋ ਜੇਕਰ ਕਿਸੇ ਮਰੀਜ਼ ਦੇ ਗੁਰਦੇ ਫੇਲ ਹੋ ਚੁੱਕੇ ਨੇ, ਕਿਡਨੀ ਫੇਲ ਹੋ ਚੁੱਕੀ ਹੈ, ਤੇ ਇਹਦੇ ਲੱਛਣ ਕੀ ਨੇ ਤੇ ਕਦੋਂ ਮਰੀਜ਼ ਨੂੰ ਇਹ ਪਤਾ ਚੱਲਦਾ ਹੈ ਕਿ ਹੁਣ ਉਸ ਨੂੰ doctor ਦੇ ਕੋਲ ਪਹੁੰਚਣਾ ਚਾਹੀਦਾ, doctor ਦੀ ਸਲਾਹ ਲੈਣੀ ਚਾਹੀਦੀ ਹੈ?
ਰਾਈਟ, ਸੋ ਜਿਹੜੇ ਜਦੋਂ ਗੁਰਦੇ ਦੇਖੋ ਫੇਲ ਹੋਣਾ ਸ਼ੁਰੂ ਕਰਦੇ ਨੇ, ਉਹ ਆਪਣਾ ਕੰਮ, ਜਿਹੜੇ ਅਸੀਂ ਕੰਮ ਡਿਸਕਸ ਕੀਤੇ, ਚਾਰ ਪੰਜ ਕੰਮ ਗੁਰਦਿਆਂ ਦੇ ਮੇਨ ਜਿਹੜੇ ਮੇਜਰ ਕੰਮ ਅਸੀਂ ਡਿਸਕਸ ਕੀਤੇ, ਜਦੋਂ ਉਹ ਘਟਣਗੇ ਤਾਂ ਉਹਨਾਂ ਦੇ ਅਕੋਰਡਿੰਗ ਹੀ ਤੁਹਾਨੂੰ ਲੱਛਣ ਆਉਣਗੇ। ਫੋਰ ਐਗਜ਼ਾਮਪਲ, ਗੁਰਦੇ ਅਗਰ ਯੂਰਿਨ ਬਣਾਉਂਦੇ ਨੇ ਤਾਂ ਯੂਰਿਨ ਦੇ ਵਿੱਚ ਮੇਨ ਜੋ ਕੰਪੋਨੈਂਟ ਹੁੰਦਾ ਯੂਰਿਨ ਦਾ, ਹੁੰਦਾ ਪਾਣੀ, ਵਾਟਰ। ਸੋ ਸਾਰਾ ਦਿਨ ਅਸੀਂ ਪਾਣੀ ਪੀਂਦੇ ਵੀ ਹਾਂ, ਕੁਝ ਲਿਕੁਇਡਸ ਵੀ ਲੈਂਦੇ ਹਾਂ, ਕੁਝ ਫਰੂਟਸ, ਸਬਜ਼ੀ, ਜੂਸਿਸ ਦੇ ਵਿੱਚੋਂ ਵੀ ਲਿਕੁਇਡ ਅੰਦਰ ਜਾਂਦਾ ਹੈ, ਮਿਲਕ, ਟੀ ਦੇ ਵਿੱਚ ਵੀ ਜਾਂਦਾ ਹੈ। ਸੋ ਉਹ ਸਾਰੇ ਦਾ ਸਾਰਾ ਪਾਣੀ ਬਾਡੀ ਯੂਜ਼ ਨਹੀਂ ਕਰਦੀ ਐਂਡ ਉਹ ਪਾਣੀ ਕਾਫੀ ਹੱਦ ਤੱਕ ਬਾਹਰ ਵੀ ਨਿਕਲਣਾ ਚਾਹੀਦਾ ਹੈ, ਜਾਂ ਤਾਂ ਐਕਸੈਸ ਵਾਟਰ ਦੇ ਰੂਪ ਦੇ ਵਿੱਚ ਜਾਂ ਐਜ਼ ਵਹੀਕਲ। ਵਹੀਕਲ ਦਾ ਮਤਲਬ ਹੈ ਕਿ ਉਸ ਪਾਣੀ ਦੇ ਵਿੱਚ ਖਰਾਬ ਤੱਤ ਜਿਹੜੇ ਘੁਲ ਕੇ ਬਾਹਰ ਕੱਢਣੇ ਪੈਣਗੇ ਸਾਨੂੰ। ਤੋ ਅਗਰ ਯੂਰਿਨ ਨਹੀਂ ਬਣੇਗਾ ਜਾਂ ਘੱਟ ਮਿਕਦਾਰ ਦੇ ਵਿੱਚ ਬਣੇਗਾ ਤੇ ਉਹ ਐਕਸੈਸ ਪਾਣੀ ਜਿਹੜਾ ਹੈ ਉਹ ਸਰੀਰ ਦੇ ਵਿੱਚ ਇਕੱਠਾ ਹੁੰਦਾ ਜਾਏਗਾ ਤੇ ਉਹ ਬਾਡੀ ਦੇ ਵਿੱਚ ਜਿਵੇਂ ਕਿ ਕਾਮਨ ਜਗ੍ਹਾ ਜਿੱਦਾਂ ਡਿਪੈਂਡ ਜੋ ਨਿਚਲੇ ਹਿੱਸੇ ਹੁੰਦੇ ਨੇ ਸਰੀਰ ਦੇ, ਜਿਸ ਤਰ੍ਹਾਂ ਪੈਰਾਂ ਦੇ ਵਿੱਚ ਇਕੱਠਾ ਹੋਣਾ, ਪੈਰਾਂ ਤੇ ਸੋਜਿਸ਼ ਹੋਣਾ, ਫੇਸ ਉੱਪਰ ਸੋਜਿਸ਼ ਹੋਣਾ, ਹੱਥਾਂ ਉੱਪਰ ਆਉਣਾ, ਜਾਂ ਫੇਫੜਿਆਂ ਦੇ ਵਿੱਚ ਅਗਰ ਪਾਣੀ ਇਕੱਠਾ ਹੋਏ ਤਾਂ ਸਾਹ ਦੀ ਦਿੱਕਤ ਹੋਣਾ, ਪੇਟ ਦਾ ਫੁੱਲਣਾ, ਇਹੋ ਜਿਹੇ ਸਿੰਪਟਮ ਆਉਂਦੇ ਨੇ। ਦੂਸਰੇ ਕੰਮਾਂ ਦੇ ਵਿੱਚੋਂ ਜੇ ਕਿਡਨੀ ਖੂਨ ਅੱਛੇ ਤਰ੍ਹਾਂ ਨਹੀਂ ਬਣਾਏਗੀ, ਤੁਹਾਨੂੰ ਖੂਨ ਦੀ ਕਮੀ ਹੋਏਗੀ, ਅਨੀਮੀਆ ਹੋਏਗਾ, ਅਰਲੀ ਫੈਟੀਗੇਬਿਲਿਟੀ, ਮਤਲਬ ਜ਼ਿਆਦਾ ਜਲਦੀ ਥਕਾਵਟ ਹੋ ਜਾਣਾ, ਕਮਜ਼ੋਰੀ ਹੋਣਾ, ਭੁੱਖ ਘਟਣਾ, ਮਰੀਜ਼ ਦਾ ਖਾਣ ਪੀਣ ਨੂੰ ਜ਼ਿਆਦਾ ਦਿਲ ਨਹੀਂ ਕਰਦਾ, ਬੋਨ ਹੈਲਥ ਦਾ ਵੀਕ ਹੋਣਾ, ਇਹੋ ਜਿਹੇ ਸਿੰਪਟਮ ਆ ਸਕਦੇ ਨੇ। ਜਿਹੜੇ ਖਰਾਬ ਤੱਤ ਜਿਵੇਂ ਕਿ ਯੂਰੀਆ ਜਾਂ ਅਮੋਨੀਆ ਜਾਂ ਐਸਿਡ ਦਾ ਜ਼ਿਆਦਾ ਮਾਤਰਾ ਦੇ ਵਿੱਚ ਸਰੀਰ ਦੇ ਵਿੱਚ ਇਕੱਠਾ ਹੋਣ ਦੇ ਕਾਰਨ ਮਰੀਜ਼ ਨੂੰ ਕੁਝ ਦਿਮਾਗੀ ਲੈਵਲ ਦੇ ਸਿੰਪਟਮ ਵੀ ਆ ਸਕਦੇ ਨੇ।
ਜੀ, ਬਹੁਤ ਸਾਰੇ ਮਤਲਬ ਕਿ ਪੇਸ਼ੈਂਟਸ ਦਾ ਇਹ ਵੇਖਣ ਨੂੰ ਮਿਲਦਾ ਹੈ ਕਿ ਜਦੋਂ ਉਹ ਇਸ ਬਿਮਾਰੀ ਦੇ ਨਾਲ ਪੀੜਤ ਹੁੰਦੇ ਨੇ ਤਾਂ ਉਹਨਾਂ ਨੂੰ ਕਾਲਾ ਪੀਲੀਆ, ਪੀਲੀਆ ਵਰਗੀਆਂ ਸਮੱਸਿਆਵਾਂ ਬਹੁਤ ਜਲਦੀ ਜਕੜਦੀਆਂ ਨੇ। ਇਹਦੇ ਕੀ ਕਾਰਨ ਨੇ?
ਦੇਖੋ, ਇਹ ਸੈਕੰਡਰੀ ਹੈ because ਜਦੋਂ ਮਰੀਜ਼ ਨੂੰ ਕਿਡਨੀ ਫੇਲਿਅਰ ਹੁੰਦਾ ਹੈ ਤੇ ਮਰੀਜ਼ ਨੂੰ ਕਾਫੀ ਸਾਰੀ ਟ੍ਰੀਟਮੈਂਟ ਜਿਹੜੀ ਉਹ ਕਰਵਾਉਣੀ ਪੈਂਦੀ ਹੈ, ਜਿਹਦੇ 'ਚ ਕੁਝ ਇੰਜੈਕਸ਼ਨਸ, ਇੰਜੈਕਟੇਬਲ ਚੀਜ਼ਾਂ ਵੀ ਲੱਗਣੀਆਂ ਹੁੰਦੀਆਂ ਨੇ ਜਾਂ ਕਈ ਵਾਰ ਬਲੱਡ ਟਰਾਂਸਫਿਊਜ਼ਨ, ਜਿੱਦਾਂ ਅਸੀਂ ਸਮਝਿਆ ਕਿ ਖੂਨ ਦੀ ਕਮੀ ਹੁੰਦੀ ਹੈ ਤਾਂ ਬਲੱਡ ਟਰਾਂਸਫਿਊਜ਼ਨ, ਬਲੱਡ ਦੇਣ ਦੀ ਜ਼ਰੂਰਤ ਵੀ ਪੈ ਸਕਦੀ ਹੈ, ਚੜਾਉਣ ਦੀ ਪੈ ਸਕਦੀ ਹੈ। ਤੋ ਇਹ ਜਿਹੜੀਆਂ ਐਡੀਸ਼ਨਲ ਟ੍ਰੀਟਮੈਂਟ ਹੈਗੀਆਂ ਕਿਡਨੀ ਫੇਲਿਅਰ ਦੀਆਂ, ਉਹਨਾਂ ਦੇ ਵਿੱਚ ਕੁਝ ਪਰਸੈਂਟੇਜ ਰਿਸਕ ਹੁੰਦਾ ਹੈ ਕਿ ਤੁਹਾਨੂੰ ਕੁਝ ਕਮਿਊਨੀਕੇਬਲ ਡਿਜ਼ੀਜ਼ਸ ਜਿਹੜੀਆਂ ਹੋ ਸਕਦੀਆਂ ਨੇ, ਜਿਹੜੀਆਂ ਇੱਕ ਤੋਂ ਦੂਸਰੇ ਵਿਅਕਤੀ ਨੂੰ ਹੋ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਕਿ ਜੋ ਤੁਸੀਂ ਆਖਿਆ ਕਿ ਕਾਲਾ ਪੀਲੀਆ ਜਾਂ ਹੈਪੇਟਾਈਟਿਸ ਬੀ ਔਰ ਸੀ ਜਿਹੜਾ ਹੋਣਾ, ਉਹ ਕਾਮਨ ਪ੍ਰੋਬਲਮਸ ਹੁੰਦੀਆਂ ਨੇ ਇਹਨਾਂ ਟ੍ਰੀਟਮੈਂਟ ਆਪਸ਼ਨਸ ਦੇ ਨਾਲ ਜੁੜੀਆਂ ਹੋਈਆਂ।
ਜੀ, ਤੇ ਕਈ ਵਾਰ ਇਹ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਜਿਹੜਾ ਵਿਅਕਤੀ ਜ਼ਿਆਦਾ ਮਾਤਰਾ ਦੇ ਵਿੱਚ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਵੀ ਇਹ ਬਿਮਾਰੀ ਬਹੁਤ ਛੇਤੀ ਜਕੜਦੀ ਹੈ। ਕੀ ਇਹ ਠੀਕ ਹੈ ਜਾਂ ਗਲਤ ਹੈ?
ਨਹੀਂ, ਕੁਛ ਹੱਦ ਤੱਕ ਇਹ ਠੀਕ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਐਲਕੋਹਲ ਜਿਹੜੀ ਹੈ ਜਾਂ ਸ਼ਰਾਬ ਹੈ ਜੋ, ਔਰ ਜਿਸ ਤਰ੍ਹਾਂ ਤੁਸੀਂ ਸ਼ਾਇਦ ਸਾਡੇ ਸਰੋਤਿਆਂ ਨੇ ਵੀ ਸੁਣਿਆ ਹੋਣਾ ਕਿ ਕੋਈ ਲੋਕ ਕਹਿੰਦੇ ਨੇ ਕਿ 60 ml ਹਫਤੇ ਦੇ ਵਿੱਚ ਸੇਫ ਹੈ। So this is not like that. Alcohol ਕਿਸੇ ਵੀ ਕੁਆਂਟੀਟੀ ਦੇ ਵਿੱਚ, ਕਿਸੇ ਵੀ ਘੱਟ ਤੋਂ ਘੱਟ ਕੁਆਂਟੀਟੀ ਦੇ ਵਿੱਚ ਉਹ ਹੈਲਥ ਲਈ ਬੈਡ ਹੈ। ਉਹ ਕਦੇ ਵੀ ਚੰਗੀ ਚੀਜ਼ ਨਹੀਂ ਹੈ। ਉਹ ਨਾ ਤੁਹਾਡੀ ਕਿਡਨੀ ਨੂੰ ਡੈਮੇਜ ਕਰੇਗੀ, ਉਹ ਤੁਹਾਡੇ ਆਰਗਨ ਦੇ ਔਰ ਬਾਡੀ ਦੇ ਔਰ ਆਰਗਨਸ ਨੂੰ, ਜਿਵੇਂ ਕਿ ਲਿਵਰ ਹੋ ਗਿਆ, ਉਹਨਾਂ ਨੂੰ ਵੀ ਡੈਮੇਜ ਕਰ ਸਕਦੀ ਹੈ, ਬ੍ਰੇਨ ਦੇ ਕੁਝ ਸੈਲਸ ਨੇ ਜਿਨ੍ਹਾਂ ਨੂੰ ਡੈਮੇਜ ਕਰ ਸਕਦੀ ਹੈ, ਮਸਲਸ, ਬੋਨਸ ਨੂੰ ਵੀ ਵੀਕ ਕਰ ਸਕਦੀ ਹੈ। So alcohol is never recommended in any amount.
ਜੀ, ਤੇ ਸਰ, ਕੀ ਕਿਡਨੀ ਫੇਲਿਅਰ ਕਿੰਨਾ ਮਤਲਬ ਕਿ ਕਿਸੇ ਸਟੇਜ ਦੇ ਵਿੱਚ ਵੰਡਿਆ ਹੋਇਆ, first stage, second stage, third stage, ਮਤਲਬ ਸਟੇਜ ਇਦਾਂ ਕੁਝ?
ਬਿਲਕੁਲ, ਵੰਡਰਫੁਲ, ਇਹ ਬਹੁਤ ਵਧੀਆ ਕੁਐਸਚਨ ਹੈ। ਸੀ, ਕਿਡਨੀ ਫੇਲਿਅਰ ਦੀਆਂ ਸਾਡੇ ਕੋਲ ਪੰਜ ਸਟੇਜੇਸ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਲੇਬਲ ਕਰਦੇ ਹਾਂ, CKD ਬੋਲਦੇ ਹਾਂ ਅਸੀਂ, ਕ੍ਰੋਨਿਕ ਕਿਡਨੀ ਡਿਜ਼ੀਜ਼।
ਇਹਨਾਂ ਬਾਰੇ ਵੀ ਜ਼ਰੂਰ ਦੱਸੋ ਕਿ ਕਿਹੜੀ ਸਟੇਜ ਦੇ ਵਿੱਚ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ।
ਸੋ ਇਸ ਤਰ੍ਹਾਂ ਹੈ ਕਿ ਇਹ ਜਿਹੜੀਆਂ ਸਟੇਜ ਹੈ, ਇਹਨਾਂ ਦਾ ਵੰਡਣ ਦਾ ਮਕਸਦ ਕੀ ਹੈ ਸਾਨੂੰ? ਪਹਿਲੀ ਗੱਲ ਤਾਂ ਮਕਸਦ ਕੀ ਹੈ? ਮਕਸਦ ਇਹ ਹੈ ਕਿ ਪਹਿਲੀ ਗੱਲ ਤਾਂ ਇਹਨਾਂ ਸਟੇਜੇਸ ਤੋਂ ਸਾਨੂੰ ਸਿਵੈਰਿਟੀ ਆਫ ਕਿਡਨੀ ਫੇਲਿਅਰ ਪਤਾ ਲੱਗਦੀ ਹੈ ਕਿ ਕਿੰਨਾ ਸਿਵੀਅਰ ਫੇਲਿਅਰ ਹੈ ਪੇਸ਼ੈਂਟ ਨੂੰ। ਦੂਸਰਾ ਹੈ, ਇਹ ਜਿਹੜੀਆਂ ਸਟੇਜੇਸ ਨੇ ਉਹ ਸਾਡੇ ਟ੍ਰੀਟਮੈਂਟ ਨੂੰ ਵੀ ਗਾਈਡ ਕਰਦੀਆਂ ਨੇ ਕਿ stage 1, stage 2, stage 3। So percentage of kidney function remaining ਸਾਨੂੰ ਇਹ ਤੋਂ ਪਤਾ ਲੱਗਦਾ ਹੈ ਤੇ ਸਾਡੀ ਟ੍ਰੀਟਮੈਂਟ ਗਾਈਡ ਨੂੰ ਵੀ ਇਹ ਫੋਲੋ ਕਰਦੀਆਂ ਨੇ। ਸੋ ਮੋਟਾ ਮੋਟਾ ਅਗਰ ਮੈਂ ਕਹਾਂ ਕਿ ਸਾਡਾ ਜਿਹੜਾ ਜਦੋਂ 10% ਜਾਂ ਉਸ ਤੋਂ ਘੱਟ ਫੰਕਸ਼ਨ ਕਿਡਨੀ ਦਾ ਬਚਦਾ ਹੈ, ਤਾਂ ਯੂਜੂਅਲੀ ਅਸੀਂ ਸਟੇਜ 5 ਕ੍ਰਾਸ ਕਰ ਚੁੱਕੇ ਹੁੰਦੇ ਹਾਂ ਤੇ that is the general stage, commonly ਉਹੀ ਸਟੇਜ ਹੈ ਜਿੱਥੇ ਕਿ ਤੁਹਾਨੂੰ ਜਿਹੜਾ ਹੈ ਕਿਡਨੀ ਰਿਪਲੇਸਮੈਂਟ ਟ੍ਰੀਟਮੈਂਟ ਜਿਹੜੀ ਹੈ ਉਹਦੀ ਜ਼ਰੂਰਤ ਪੈਂਦੀ ਹੈ, ਜਿਹਦੇ ਵਿੱਚ ਕਿ ਡਾਇਲਿਸਿਸ ਜਾਂ ਅੱਗੇ ਅਸੀਂ ਗੱਲ ਕਰਾਂਗੇ ਟ੍ਰਾਂਸਪਲਾਂਟ ਦੀ ਵਾਰੀ ਆ ਸਕਦੀ ਹੈ। That is when ਜਦੋਂ ਤੁਸੀਂ ਸਟੇਜ 5 ਜਾਂ ਉਸ ਨੂੰ ਕ੍ਰਾਸ ਕਰ ਚੁੱਕੇ ਹੁੰਦੇ ਹੋ।
ਜੀ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਲੋਕ ਇਸ ਦੀ ਲਪੇਟ ਦੇ ਵਿੱਚ ਆਉਂਦੇ ਪਏ ਨੇ, ਉਹਦੇ ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ, ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅੱਜ ਕੱਲ ਜਿਹੜੀ ਲਾਈਫ ਸਟਾਈਲ ਹੈ, ਉਹ ਤੁਸੀਂ ਵੀ ਜਾਂ ਸਾਡੇ ਸਰੋਤਿਆਂ ਨੇ ਵੀ ਨੋਟ ਕੀਤਾ ਹੋਣਾ, ਉਹ ਕਾਫੀ ਹੱਦ ਤੱਕ ਚੇਂਜ ਹੋ ਚੁੱਕਾ ਹੈ। ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਉਹ ਉਨੀ ਨਹੀਂ ਰਹੀ, ਸਾਡਾ ਹੈਲਦੀ ਲਾਈਫ ਸਟਾਈਲ ਨਹੀਂ ਰਿਹਾ। ਸੀ ਬਾਡੀ ਜੋ ਨੇਚਰ ਨੇ ਬਣਾਈ ਹੈ, ਬਾਡੀ ਇਸ ਤਰ੍ਹਾਂ ਲਈ ਨਹੀਂ ਬਣਾਈ ਕਿ ਅਸੀਂ 24 ਆਵਰ ਸਿਟਿੰਗ ਜਾਂ ਲੇਜ਼ੀ ਦੇ ਵਿੱਚ ਬੈਠੇ ਹੋਈਏ। It has to move, ਮਤਲਬ ਬਾਡੀ ਦਾ ਮੂਵਮੈਂਟ ਬਹੁਤ ਜ਼ਰੂਰੀ ਹੈ, ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ। ਅਸੀਂ ਕਾਫੀ ਹੱਦ ਤੱਕ ਅੱਜ ਕੱਲ ਜਿਹੜੇ ਉਹ ਟੈਕਨੋਲੋਜੀ ਉੱਤੇ ਡਿਪੈਂਡੈਂਟ ਹੋ ਗਏ ਹਾਂ। ਫੋਰ ਐਵਰੀ ਕਿਤੇ ਵੀ ਜਾਣ ਲਈ ਸਾਨੂੰ ਜਿਹੜੀ ਹੈ ਮੋਟਰ ਵਹੀਕਲ ਦੀ ਜ਼ਰੂਰਤ ਪੈ ਰਹੀ ਹੈ। ਜੋ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ, ਜਾਂ ਤਾਂ ਲੋਕੀ ਪੈਦਲ ਚੱਲਦੇ ਨੇ ਜਾਂ ਸਾਈਕਲ ਜ਼ਿਆਦਾ ਤੋਂ ਜ਼ਿਆਦਾ ਹੁੰਦੇ ਸੀ। ਅਸੀਂ ਲਾਈਫ ਫਾਸਟ ਹੋਣ ਦੇ ਵਿੱਚ ਅਸੀਂ ਟੈਕਨੋਲੋਜੀ ਦੇ ਉੱਤੇ ਡਿਪੈਂਡੈਂਟ ਹੋ ਗਏ ਹਾਂ। ਫਿਜ਼ੀਕਲ ਐਕਟੀਵਿਟੀ ਉਨੀ ਘਟ ਗਈ ਹੈ, ਜਿਹਦੇ ਨਾਲ ਕਿ ਸਾਨੂੰ ਲਾਈਫ ਸਟਾਈਲ ਜਿਹੜੀਆਂ ਡਿਜ਼ੀਜ਼ਸ ਨੇ, ਉਹ ਜ਼ਿਆਦਾ ਪਕੜ ਰਹੀਆਂ ਨੇ। ਜਿੱਦਾਂ ਡਾਇਬਟੀਜ਼ ਐਂਡ ਹਾਈਪਰਟੈਂਸ਼ਨ, ਇਹ ਦੋਨੋਂ ਕ੍ਰੋਨਿਕ ਲਾਈਫ ਸਟਾਈਲ ਡਿਜ਼ੀਜ਼ਸ ਨੇ। ਮੋਟਾਪੇ ਦਾ ਵਧਣਾ, ਤੋਂ ਇਹਨਾਂ ਦੇ ਕਾਰਨ ਹੀ ਸਾਡੀ ਕਿਡਨੀ ਫੇਲਿਅਰ ਦੇ ਵੀ ਨੰਬਰ ਜਿਹੜੇ ਆ, ਉਹ ਹੌਲੀ ਹੌਲੀ ਵੱਧਦੇ ਜਾ ਰਹੇ ਨੇ।
ਬਿਲਕੁਲ। ਸੋ ਇਸ ਦਾ ਟ੍ਰੀਟਮੈਂਟ ਕੀ ਹੈ? ਕੀ ਆਪਸ਼ਨਸ ਨੇ ਕਿ ਜਿਸ ਤਰੀਕੇ ਦੇ ਨਾਲ ਮਤਲਬ ਕਿ ਕਿਡਨੀ ਫੇਲੀਅਰ ਦੇ ਨਾਲ ਜਿਹੜਾ ਵਿਅਕਤੀ ਪੀੜਤ ਹੋ ਚੁੱਕਿਆ, ਉਸ ਨੂੰ ਠੀਕ ਕੀਤਾ ਜਾ ਸਕੇ?
ਯੈਸ ਸਿਮਰਨ ਜੀ, ਇਹ ਮੈਂ ਡਿਟੇਲ ਦੇ ਵਿੱਚ ਦੱਸਣਾ ਚਾਹਾਂਗਾ ਆਪਣੇ ਸਰੋਤਿਆਂ ਨੂੰ, ਬਟ ਉਹ ਡਿਟੇਲ ਦੱਸਣ ਤੋਂ ਪਹਿਲਾਂ ਇੱਕ ਮੈਂ ਚੀਜ਼ ਕਹਿਣਾ ਚਾਹਾਂਗਾ ਕਿ ਕਿਡਨੀ ਫੇਲਿਅਰ ਦਾ ਜੋ ਪਰਮਾਨੈਂਟ ਟ੍ਰੀਟਮੈਂਟ ਹੈ, ਉਹ ਕਿਡਨੀ ਰਿਪਲੇਸਮੈਂਟ ਹੀ ਹੈ। ਕਿਉਂ? ਕਿਉਂਕਿ ਅਗਰ ਕਿਡਨੀ ਖਰਾਬ ਹੋ ਗਈ ਜਾਂ ਗੁਰਦੇ ਦੋਨੋਂ ਖਰਾਬ ਹੋ ਗਏ, ਤਾਂ ਉਹਨਾਂ ਨੂੰ ਗੁਰਦੇ ਹੀ ਰਿਪਲੇਸ ਕਰ ਸਕਦੇ ਨੇ, ਉਹਨਾਂ ਨੂੰ ਹੋਰ ਕੋਈ ਪਰਮਾਨੈਂਟ ਟ੍ਰੀਟਮੈਂਟ ਨਹੀਂ ਹੈ ਰਿਪਲੇਸਮੈਂਟ ਦਾ। ਆਲ ਅਦਰ ਟ੍ਰੀਟਮੈਂਟ ਆਪਸ਼ਨਸ ਜਿਹੜੀਆਂ ਨੇ ਕਿਡਨੀ ਫੇਲਿਅਰ ਦੇ ਵਿੱਚ, ਉਹ ਸਾਰੀਆਂ ਟੈਂਪਰੇਰੀ ਮੈਜਰਸ ਨੇ ਤੇ ਮਰੀਜ਼ ਨੂੰ ਜਾਨ ਬਚਾਉਣ ਵਾਸਤੇ ਹੀ ਕੀਤੀਆਂ ਜਾਂਦੀਆਂ ਨੇ, ਉਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ। ਸੋ ਜਦੋਂ ਅਸੀਂ ਲੇਬਲ ਕਰਦੇ ਹਾਂ ਜਾਂ ਮਰੀਜ਼ ਨੂੰ ਲੱਛਣ ਇਦਾਂ ਹੁੰਦੇ ਨੇ ਕਿ ਤੁਹਾਡੀਆਂ ਕਿਡਨੀਆਂ ਫੇਲ ਹੋ ਗਈਆਂ ਨੇ, ਅਸੀਂ ਟੈਸਟ ਕਰ ਲੈਂਦੇ ਹਾਂ। ਸਾਨੂੰ ਪਤਾ ਲੱਗਦਾ ਹੈ ਕਿ ਮਰੀਜ਼ ਦੀ ਬਾਡੀ ਦੇ ਵਿੱਚ ਕਿਹੜੇ-ਕਿਹੜੇ ਖਰਾਬ ਤੱਤ ਜਿਹੜੇ ਆ, ਉਹਨਾਂ ਦੀ ਮਿਕਦਾਰ ਵਧੀ ਘਟੀ ਹੈ। ਤੇ ਟ੍ਰੀਟਮੈਂਟ ਆਪਸ਼ਨ ਦੇ ਵਿੱਚ ਕੁਝ ਮੈਡੀਸਨ ਹੁੰਦੀਆਂ ਨੇ, ਕੁਝ ਇੰਜੈਕਸ਼ਨਸ ਹੁੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਖੂਨ ਦੀ ਮਾਤਰਾ ਨੂੰ ਸਟੇਬਲ ਰੱਖ ਸਕੀਏ, ਕੈਲਸ਼ੀਅਮ ਨੂੰ ਸਟੇਬਲ ਰੱਖ ਸਕੀਏ, ਫਾਸਫੇਟ, ਯੂਰਿਕ ਐਸਿਡ ਨੂੰ ਸਟੇਬਲ ਰੱਖ ਸਕੀਏ, ਪੋਟਾਸ਼ੀਅਮ ਐਸਿਡ ਨੂੰ ਸਟੇਬਲ ਰੱਖ ਸਕੀਏ। ਉਹਨਾਂ ਵਾਸਤੇ ਕੁਝ ਟ੍ਰੀਟਮੈਂਟ ਅਸੀਂ ਦਿੰਦੇ ਹਾਂ ਪੇਸ਼ੈਂਟ ਨੂੰ। But some time what happens is ਕਿ ਇਹਨਾਂ ਦੀ ਮਿਕਦਾਰ ਇੰਨੀ ਡੇਂਜਰਸ ਲੈਵਲ ਤੱਕ ਉੱਪਰ ਥੱਲੇ ਹੁੰਦੀ ਹੈ ਕਿ ਪੇਸ਼ੈਂਟ ਦੀ ਜਾਨ ਜਾਣ ਦਾ ਖਤਰਾ ਵੀ ਹੋ ਸਕਦਾ ਹੈ। ਅਗਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ doctor ਨੂੰ ਕਿ ਮਰੀਜ਼ ਦੀ ਜਾਨ ਜਾਣ ਦਾ ਵੀ ਖਤਰਾ ਹੈ, ਤਾਂ ਸਾਨੂੰ ਲਾਈਫ ਸੇਵਿੰਗ ਟ੍ਰੀਟਮੈਂਟ ਆਪਸ਼ਨ ਦੇਣਾ ਪੈਂਦਾ ਹੈ ਪੇਸ਼ੈਂਟ ਨੂੰ, ਜਿਹਦੇ ਵਿੱਚ ਮੇਨਲੀ ਹੈ ਕਿ ਡਾਇਲਾਈਜ਼ ਕਰਨਾ ਪੈਂਦਾ ਹੈ, ਡਾਇਲਿਸਿਸ ਪੇਸ਼ੈਂਟ ਦਾ ਕਰਨਾ ਪੈਂਦਾ ਹੈ। ਸੋ ਇਹ ਡਾਇਲਿਸਿਸ ਜਿਹੜਾ ਹੈ, ਇੱਕ ਟੈਂਪਰੇਰੀ ਮੈਜਰ ਹੈ, ਜਿਹੜਾ ਕਿ ਡਾਇਲਿਸਿਸ ਸਾਨੂੰ ਸਟਾਰਟ ਕਰਨਾ ਪੈਂਦਾ ਹੈ ਅਗਰ ਪੇਸ਼ੈਂਟ ਨੇ, ਕਾਫੀ ਸਾਰੇ ਫੈਕਟਰ ਨੇ ਜਿਨ੍ਹਾਂ ਨੂੰ ਦੇਖ ਕੇ ਸਟਾਰਟ ਕੀਤਾ ਜਾਂਦਾ।
ਡਾਇਲਸਿਸ ਕਿਵੇਂ ਕੀਤੀ ਜਾਂਦੀ ਹੈ? ਕਿਉਂਕਿ ਇਸ ਨੂੰ ਲੈ ਕੇ ਬਹੁਤ ਸਾਰੀਆਂ ਮਿਥਸ ਜੁੜੀਆਂ ਹੋਈਆਂ ਨੇ, ਬਹੁਤ ਸਾਰੇ ਵਹਿਮ ਭਰਮ ਨੇ, ਜ਼ਰੂਰ ਦੱਸੋ।
ਡਾਇਲਿਸਿਸ ਦੇਖੋ, ਮੇਨਲੀ ਦੋ ਤਰੀਕੇ ਨੇ ਡਾਇਲਿਸਿਸ ਕਰਨ ਦੇ। ਇੱਕ ਜਿਹਨੂੰ ਕਾਮਨਲੀ ਕਿਹਾ ਜਾਂਦਾ ਹੈ ਖੂਨ ਵਾਲਾ ਡਾਇਲਿਸਿਸ, ਜਿਹੜਾ ਕਿ ਕਾਫੀ ਸਾਰੇ ਸਰੋਤਿਆਂ ਨੇ ਵੀ ਦੇਖਿਆ ਹੋਣਾ ਜਾਂ ਸੁਣਿਆ ਜ਼ਰੂਰ ਹੋਏਗਾ ਕਿ ਇੱਕ ਮੋਟੀ ਨਲੀ ਜਿਹੜੀ ਹੈ ਉਹ ਗਰਦਨ ਤੋਂ ਲਗਾ ਦਿੱਤੀ ਜਾਂਦੀ ਹੈ ਜਾਂ ਪੱਟ ਦੇ ਕੋਲੋਂ ਲਗਾ ਦਿੱਤੀ ਜਾਂਦੀ ਹੈ ਜਾਂ ਹੱਥ ਦੇ ਉੱਤੇ ਇੱਕ ਛੋਟਾ ਜਿਹਾ ਚੀਰਾ ਲਗਾ ਕੇ ਇੱਕ ਨਸ ਨੂੰ ਦੂਸਰੇ ਨਾਲ ਜੋੜ ਕੇ ਵੱਡਾ ਕੀਤਾ ਜਾਂਦਾ ਹੈ। ਸੋ ਬੇਸਿਕਲੀ ਜਿਹੜਾ ਖੂਨ ਵਾਲਾ ਡਾਇਲਸਿਸ ਹੈ ਉਹਦਾ, ਜਾਂ ਦੂਸਰਾ ਅਸੀਂ ਬੋਲਦੇ ਹਾਂ ਪਾਣੀ ਵਾਲਾ ਡਾਇਲਸਿਸ, ਜਿਹੜਾ ਪੇਟ ਦੇ ਵਿੱਚ ਟਿਊਬ ਪਾ ਕੇ ਕੀਤਾ ਜਾਂਦਾ ਹੈ ਤੇ ਉਹ ਪੇਸ਼ੈਂਟ ਘਰ ਵੀ ਕਰ ਸਕਦਾ ਹੈ, ਜਿਹਨੂੰ ਅਸੀਂ ਪੈਰੀਟੋਨੀਅਲ ਡਾਇਲਸਿਸ ਬੋਲਦੇ ਹਾਂ। ਜਿਹੜਾ ਬਲੱਡ ਵਾਲਾ ਡਾਇਲਸਿਸ ਹੈ, ਉਸ ਨੂੰ ਹੀਮੋਡਾਇਲਸਿਸ ਬੋਲਿਆ ਜਾਂਦਾ ਹੈ। ਸੋ ਬੇਸਿਕ ਇਹਨਾਂ ਦਾ ਪਰਪਸ ਕੀ ਹੈ ਇਹਨਾਂ ਡਾਇਲਸਿਸ ਦਾ? ਡਾਇਲਸਿਸ ਦਾ ਮੇਨ ਪਰਪਸ ਹੈ ਕਿ ਸਰੀਰ ਦੇ ਵਿੱਚੋਂ ਐਕਸੈਸ ਵਾਟਰ ਨੂੰ ਕੱਢਣਾ ਤੇ ਉਹਦੇ ਨਾਲ ਜਿਹੜੇ ਖਰਾਬ ਤੱਤ ਹੈਗੇ ਨੇ ਉਹਨਾਂ ਨੂੰ ਫਿਲਟਰ ਲਗਾ ਕੇ ਬਾਹਰ ਕੱਢਣਾ। ਸੋ ਇਹ ਡਾਇਲਸਿਸ ਦਾ ਮੇਨ ਪਰਪਸ ਹੈ। ਹੁਣ ਡਾਇਲਸਿਸ ਦੇ ਨਾਲ ਪ੍ਰੋਬਲਮ ਇਹ ਹੈ ਕਿ ਡਾਇਲਸਿਸ ਕਦੇ ਵੀ complete treatment of kidney failure ਨਹੀਂ ਹੋ ਸਕਦਾ। ਉਹ ਇਸ ਲਈ ਕਿਉਂਕਿ ਜਿਹੜੇ ਕਿਡਨੀ ਦੇ ਦੂਸਰੇ ਫੰਕਸ਼ਨ ਹੈ, ਜਿਸ ਤਰ੍ਹਾਂ ਬਲੱਡ ਪ੍ਰੈਸ਼ਰ ਨੂੰ, ਹੀਮੋਗਲੋਬਿਨ ਨੂੰ ਮੇਨਟੇਨ ਰੱਖਣਾ, ਕੈਲਸ਼ੀਅਮ ਨੂੰ ਮੇਨਟੇਨ ਰੱਖਣਾ, ਇਹ ਜਿਹੜੀ ਡਾਇਲਸਿਸ ਇਹ ਫੰਕਸ਼ਨ ਕੰਪਲੀਟ ਨਹੀਂ ਕਰ ਸਕਦਾ। ਸੋ ਡਾਇਲਸਿਸ ਜਿਹੜਾ ਹੈ ਉਹ ਕਿਸੇ ਵੀ ਮਰੀਜ਼ ਨੂੰ ਸਿਰਫ 10 ਤੋਂ 20% ਦੇ ਵਿੱਚ ਵਿੱਚ ਹੀ ਕਿਡਨੀ ਫੇਲਿਅਰ ਦਾ ਟ੍ਰੀਟਮੈਂਟ ਕਰ ਪਾਉਂਦਾ ਹੈ। ਤੇ it is usually done for life saving conditions and important is ਅਗਰ ਜਦੋਂ ਤੱਕ ਕਿਡਨੀ ਰਿਪਲੇਸਮੈਂਟ ਨਹੀਂ ਹੋ ਜਾਂਦਾ, ਜਿਹੜਾ ਕਿ ਅਸੀਂ ਡਿਸਕਸ ਕੀਤਾ ਕਿ ਪਰਮਾਨੈਂਟ ਸੋਲੂਸ਼ਨ ਹੈ, ਉਦੋਂ ਤੱਕ ਪੇਸ਼ੈਂਟ ਦਾ ਡਾਇਲਸਿਸ ਚੱਲਣਾ ਚਾਹੀਦਾ ਹੀ ਹੈ ਤਾਂ ਕਿ ਉਹਦੀ ਬਾਡੀ ਪ੍ਰੀਜ਼ਰਵ ਰਹੇ।
ਡਾਇਲਸਿਸ ਦੌਰਾਨ ਬਹੁਤ ਸਾਰੇ ਮਰੀਜ਼ਾਂ ਨੂੰ ਕਮਜ਼ੋਰੀ ਆ ਜਾਂਦੀ ਹੈ, ਬਹੁਤ ਵੀਕਨੈਸ ਮਹਿਸੂਸ ਹੁੰਦੀ ਹੈ ਤੇ ਇਸ ਦੌਰਾਨ ਮੈਨੂੰ ਲੱਗਦਾ ਕਿ ਹੈਲਦੀ ਡਾਈਟ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਕੀ ਕੀ ਉਹਨਾਂ ਨੂੰ ਖਾਣਾ ਚਾਹੀਦਾ ਤੁਹਾਡੇ ਹਿਸਾਬ ਦੇ ਨਾਲ?
ਦੇਖੋ, ਇਹ ਇੱਕ ਬੜਾ ਹੀ ਡਿਟੇਲਡ ਇੱਕ ਟੌਪਿਕ ਹੈ ਸਿਮਰਨ ਜੀ, ਕਿਉਂਕਿ ਅਸੀਂ ਜਿਹੜਾ ਡਾਈਟਰੀ ਐਡਵਾਈਸ ਦਿੰਨੇ ਆ ਡਾਇਲਸਿਸ ਦੇ ਪੇਸ਼ੈਂਟ ਨੂੰ, ਉਹਨਾਂ ਦਾ time to time dietary advice ਬਦਲਣੀ ਪੈਂਦੀ ਹੈ ਸਾਨੂੰ, ਡਿਪੈਂਡਿੰਗ ਅਪਨ ਉਹਨਾਂ ਦੇ ਬਲੱਡ ਟੈਸਟ ਕਿਸ ਤਰ੍ਹਾਂ ਆ ਰਹੇ ਨੇ। ਤੇ ਯੂਜੂਲੀ ਅਸੀਂ ਸਪੈਸ਼ਲਾਈਜ਼ਡ ਸਾਡੇ ਕੋਲ ਸਾਡੇ ਨਾਲ ਕੰਮ ਕਰਨ ਸਾਡੇ ਕੁਲੀਗ ਡਾਈਟੀਸ਼ੀਅਨ ਹੁੰਦੇ ਨੇ, ਜਿਨ੍ਹਾਂ ਨੂੰ ਕੁਝ ਸਪੈਸ਼ਲ ਅਸੀਂ ਦੱਸਦੇ ਹਾਂ ਇਨਸਟਰਕਸ਼ਨਸ ਕਿ ਪੇਸ਼ੈਂਟ ਨੂੰ ਇਹ ਇਹ ਚੀਜ਼ਾਂ ਅਪ ਡਾਊਨ ਹੈ, ਤੇ ਉਹਦੇ ਅਕੋਰਡਿੰਗ ਉਹਨਾਂ ਨੂੰ ਇੱਕ ਡਿਟੇਲ ਚਾਰਟ ਬਣਾ ਕੇ ਦਿੱਤਾ ਜਾਂਦਾ ਹੈ। ਇਨਫੈਕਟ ਉਹ ਇੰਨਾ ਡਿਟੇਲ ਹੁੰਦਾ ਹੈ ਕਿ ਉਹਦੇ ਵਿੱਚ ਟਾਈਪ ਆਫ ਫੂਡ, ਉਹਦੀ ਮਾਤਰਾ, ਟਾਈਮਿੰਗ ਸਭ ਕੁਝ ਦੱਸਿਆ ਜਾਂਦਾ ਹੈ। ਤੇ ਮਰੀਜ਼ ਨੂੰ ਅਸੀਂ ਇਹ ਵੀ ਐਨਕਰੇਜ ਕਰਦੇ ਹਾਂ ਕਿ ਉਹ ਡੇਲੀ ਆਪਣਾ ਬਾਡੀ weight ਵੀ ਮੈਜਰ ਕਰਕੇ ਆਪਣਾ ਡਾਇਰੀ ਦੇ ਵਿੱਚ ਲਿਖ ਕੇ ਹੀ ਸਾਡੇ ਕੋਲ ਨੈਕਸਟ ਫਾਲੋ ਅਪ ਤੇ ਆਉਣ। ਸੋ ਡਾਈਟ ਜਿਹੜਾ ਹੈ, it is altogether detailed ਇੱਕ ਟੌਪਿਕ ਹੈ ਮੈਨੂੰ ਇਹ ਲੱਗ ਰਿਹਾ, ਤੇ ਜਿਹਦੇ ਵਾਸਤੇ ਅਸੀਂ ਹੈਲਪ ਲੈਂਦੇ ਹਾਂ ਡਾਈਟੀਸ਼ੀਅਨ ਸਾਡੇ ਕੁਲੀਗਸ ਦੀ, ਤੇ ਕਾਫੀ ਹੱਦ ਤੱਕ ਅਸੀਂ ਜਿਹੜਾ ਆ ਉਹਨਾਂ ਦੇ ਬਲੱਡ ਟੈਸਟ ਨੂੰ ਦੇਖ ਕੇ ਹੀ ਇਸ ਚੀਜ਼ ਨੂੰ ਐਡਵਾਈਸ ਕਰਦੇ ਹਾਂ।
ਜੀ, ਸੋ ਜਿਵੇਂ ਤੁਸੀਂ ਦੱਸਿਆ ਕਿ ਡਾਇਲਸਿਸ ਤੋਂ ਬੈਟਰ ਆਪਸ਼ਨ ਹੈ ਰਿਪਲੇਸਮੈਂਟ, ਬੈਟਰ ਕਿਉਂ ਹੈ, ਜ਼ਰੂਰ ਦੱਸੋ।
ਇਹ ਬਹੁਤ ਵਧੀਆ ਕੁਐਸਚਨ ਹੈ, because ਇਹਨੂੰ ਲੈ ਕੇ ਇੱਕ ਤਾਂ ਮਿਥ ਇਹ ਹੈ ਕਿ ਪਹਿਲਾਂ ਤਾਂ ਡਾਇਲਸਿਸ ਨੂੰ ਲੈ ਕੇ ਮਿਥ ਹੈ ਸਾਡੇ ਪਬਲਿਕ ਦੇ ਵਿੱਚ ਕਿ ਡਾਇਲਸਿਸ ਬਹੁਤ ਮਾੜੀ ਚੀਜ਼ ਹੈ ਜਾਂ ਨਹੀਂ ਕਰਾਉਣਾ ਚਾਹੀਦਾ ਜਾਂ ਇਹਦੇ ਤੇ ਤਾਂ ਪੱਕਾ ਹੀ ਅਸੀਂ ਮੌਤ ਦੇ ਮੂੰਹ ਵੱਲ ਜਾ ਰਹੇ ਹਾਂ। ਦੂਸਰਾ ਹੈ ਟ੍ਰਾਂਸਪਲਾਂਟ ਨੂੰ ਲੈ ਕੇ ਵੀ ਮਿਥਸ ਹੈਗੀਆਂ ਨੇ ਕਿ ਟ੍ਰਾਂਸਪਲਾਂਟ ਸਕਸੈਸਫੁਲ ਨਹੀਂ ਹੁੰਦਾ। ਤਾਂ ਮੇਰਾ ਇਹ ਵੀ ਮੰਨਣਾ ਹੈ ਕਿ ਇਹਨਾਂ ਮਿਥਸ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ ਜਨਰਲ ਪਬਲਿਕ ਦੇ ਵਿੱਚ। ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਸ਼ੁਰੂਆਤ ਦੇ ਵਿੱਚ ਲਾਈਨ ਟ੍ਰੀਟਮੈਂਟ ਦੇ ਵਿੱਚ ਅਸੀਂ ਇਹ ਕਹੀ ਸੀ ਕਿ permanent solution for kidney failure is always kidney replacement, ਮਤਲਬ ਟ੍ਰਾਂਸਪਲਾਂਟ ਕਰਵਾਉਣਾ, ਗੁਰਦਾ ਪ੍ਰਤਿਆਰੋਪਣ ਜਾਂ ਗੁਰਦਾ ਟ੍ਰਾਂਸਪਲਾਂਟ ਕਰਵਾਉਣਾ, ਉਹੀ ਪਰਮਾਨੈਂਟ ਸੋਲੂਸ਼ਨ ਹੈ।
ਹੁਣ ਗੁਰਦਾ ਜਦੋਂ ਤੱਕ ਟ੍ਰਾਂਸਪਲਾਂਟ ਨਹੀਂ ਹੋ ਰਿਹਾ, ਇੱਕ ਸਰਜਰੀ ਹੈ, ਨਹੀਂ ਹੋ ਰਿਹਾ, ਉਦੋਂ ਤੱਕ ਪੇਸ਼ੈਂਟ ਜਿਹੜਾ ਹੈ, ਮਰੀਜ਼, ਉਹਦੀ ਬਾਡੀ ਹੈਲਦੀ ਕੰਡੀਸ਼ਨ 'ਚ ਹੋਣੀ ਚਾਹੀਦੀ ਹੈ, ਰੱਖਣੀ ਪਏਗੀ ਸਾਨੂੰ। ਜਿਹਦੇ ਵਿੱਚ ਜਿੱਦਾਂ ਅਸੀਂ ਡਾਈਟ ਦਾ ਰੋਲ ਦੇਖਿਆ, ਅਸੀਂ ਕੁਝ ਮੈਡੀਕੇਸ਼ਨ ਦਾ ਰੋਲ ਦੇਖਿਆ, ਡਾਇਲਿਸਿਸ ਦਾ ਰੋਲ ਵੀ ਆਂਦਾ ਹੈ। ਇਸ ਲਈ ਡਾਇਲਿਸਿਸ ਅਸੀਂ ਉਦੋਂ ਤੱਕ ਕਰਦੇ ਹਾਂ ਜਦੋਂ ਤੱਕ ਟ੍ਰਾਂਸਪਲਾਂਟ ਨਹੀਂ ਹੋ ਜਾਂਦਾ। ਹੁਣ ਟ੍ਰਾਂਸਪਲਾਂਟ ਨੂੰ ਕਿੰਨਾ ਟਾਈਮ ਲੱਗੇਗਾ, ਉਹ ਡਿਪੈਂਡ ਕਰਦਾ ਹੈ ਪੇਸ਼ੈਂਟ ਦੇ ਟੈਸਟ ਦੇ ਉੱਤੇ, ਬਾਡੀ ਦੇ ਉੱਤੇ ਤੇ ਉਹਨਾਂ ਦੇ ਅਵੇਲੇਬਿਲਿਟੀ ਆਫ ਡੋਨਰ ਦੇ ਉੱਤੇ ਐਂਡ ਹਸਪੀਟਲ ਵੇਟਿੰਗ ਲਿਸਟ ਦੇ ਉੱਤੇ, ਜਿੱਥੇ ਤੁਸੀਂ ਕਰਾਉਣਾ ਚਾਹ ਰਹੇ ਹੋ ਤਾਂ। ਫਿਰ ਟ੍ਰਾਂਸਪਲਾਂਟ ਬੈਟਰ ਕਿਉਂ ਹੈ? ਹੁਣ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਦੇਖੋ, ਬਹੁਤ ਸਾਰੇ ਲੱਖਾਂ ਪੇਸ਼ੈਂਟ ਦਾ ਡੇਟਾ ਕਲੈਕਟ ਹੋ ਗਿਆ ਹੈ, ਜਿਹੜੇ ਸਾਇੰਟੀਫਿਕ ਡੇਟਾ ਨੇ ਇਹ ਸ਼ੋ ਕੀਤਾ ਹੈ, ਕਿਉਂਕਿ ਡਾਇਲਿਸਿਸ ਜਿਹੜਾ ਹੈ, it has to be done at regular intervals. 2 ਦਿਨ, 3 ਦਿਨ ਤੋਂ ਬਾਅਦ ਉਹ ਕਰਨਾ ਹੀ ਪਏਗਾ। ਆਈਡੀਅਲੀ ਹਫਤੇ ਦੇ ਵਿੱਚ 12 ਘੰਟੇ ਦਾ ਡਾਇਲਿਸਿਸ ਰეკਮੈਂਡ ਕੀਤਾ ਜਾਂਦਾ ਹੈ ਫॉर ਅ ਪਰਸਨ ਜਿਹਦਾ weight 60 kilo ਜਾਂ ਉਸ ਤੋਂ ਜ਼ਿਆਦਾ ਹੈ ਤਾਂ। ਇਸ ਤੋਂ ਵੀ ਜ਼ਿਆਦਾ ਕਰਨਾ ਪੈ ਸਕਦਾ ਹੈ। ਤੋ ਡਾਇਲਿਸਿਸ ਜਦੋਂ ਹੁੰਦਾ ਹੈ, somebody has to accompany the patient. ਕਿਸੇ ਨੂੰ ਪੇਸ਼ੈਂਟ ਦੇ ਨਾਲ ਆਉਣਾ ਪਏਗਾ ਹਸਪੀਟਲ ਲੈ ਕੇ, ਗੱਡੀ ਦੇ ਵਿੱਚ ਆਏਗੇ, ਫਿਰ 4 ਤੋਂ 5 ਘੰਟੇ ਡਾਇਲਿਸਿਸ, 1 ਘੰਟਾ ਪਹਿਲਾਂ ਆਉਣਾ, 1 ਘੰਟਾ ਬਾਅਦ ਚ ਜਾਣਾ। ਫਿਰ ਡਾਇਲਿਸਿਸ ਨਾਲ ਐਸੋਸੀਏਟਿਡ ਕੰਪਲਿਕੇਸ਼ਨਸ, ਜਿੱਦਾਂ ਤੁਸੀਂ ਦੱਸਿਆ ਹੈ ਸਾਡੇ ਸਰੋਤਿਆਂ ਨੂੰ ਕਿ ਕਮਜ਼ੋਰੀ ਹੁੰਦੀ, ਵੀਕਨੈਸ ਹੋ ਜਾਂਦੀ ਹੈ। ਕਈ ਪੇਸ਼ੈਂਟਸ ਦਾ BP fall ਹੋ ਜਾਂਦਾ ਹੈ, ਉਹਨਾਂ ਨੂੰ ਹਸਪੀਟਲਾਈਜ਼ ਕਰਨ ਦੀ ਲੋੜ ਪੈਂਦੀ ਹੈ। ਡਾਇਲਿਸਿਸ ਨਾਲ ਕੁਝ ਇਨਫੈਕਸ਼ਨਸ ਵੀ ਪਾਰਟਿਕੂਲਰਲੀ ਐਸੋਸੀਏਟਡ ਨੇ, ਜਿੱਦਾਂ ਅਸੀਂ ਕਾਲਾ ਪੀਲੀਆ ਤੇ ਹੈਪੇਟਾਈਟਿਸ ਬੀ ਬਾਰੇ ਸੁਣਿਆ ਤੁਹਾਡੇ ਕੋਲੋਂ, ਉਹਨਾਂ ਦਾ ਫਿਰ ਟ੍ਰੀਟਮੈਂਟ ਕਰਾਉਣਾ ਪੈਂਦਾ ਹੈ। ਸੋ ਡੇਟਾ ਜਿਹੜਾ ਸਾਇੰਟੀਫਿਕ ਹੈ, ਉਹਨੇ ਸਾਨੂੰ ਇਹ ਦੱਸਿਆ ਹੈ ਕਿ ਇਹ ਸਾਰਾ ਕੁਝ ਮਿਲਾ ਕੇ ਤੁਹਾਡਾ ਜਿਹੜਾ ਡਾਇਲਿਸਿਸ ਦਾ ਕਾਸਟ ਹੈ, ਇਹ ਟ੍ਰਾਂਸਪਲਾਂਟ ਦੇ ਟੋਟਲ ਕਾਸਟ ਨਾਲੋਂ ਕਿਤੇ ਜ਼ਿਆਦਾ ਹੋ ਜਾਂਦਾ ਹੈ। ਸੋ ਨੰਬਰ 1 ਤਾਂ ਕਾਸਟ ਹੋ ਗਿਆ। ਦੂਸਰਾ ਹੈ quality of life, which is, I think, even more important than the cost. Cost ਤਾਂ ਤੁਸੀਂ ਕਿਤੋਂ ਨਾ ਕਿਤੋਂ ਅਰੇਂਜ ਕਰ ਲਏਗਾ ਮਰੀਜ਼, ਕਿਤੋਂ ਨਾ ਕਿਤੋਂ ਕਰ ਲਏਗਾ, ਕਿਸੇ ਨੇ ਵੀ ਕਰਵਾਉਣਾ ਹੈ ਤਾਂ ਕਾਸਟ ਹੋ ਜਾਏਗਾ arrange, but quality of life ਜਿਹੜੀ ਹੈ ਉਹਦਾ, ਉਹ ਪ੍ਰਾਈਸਲੈਸ ਹੈ ਮੇਰੇ ਖਿਆਲ ਨਾਲ, ਕਿਉਂਕਿ ਡਾਇਲਿਸਿਸ ਦੇ ਉੱਤੇ ਜਿਹੜਾ ਸਮਾਂ ਹੈ, ਉਹ ਕੁਆਲਿਟੀ ਆਫ ਲਾਈਫ ਇੰਨੀ ਬੈਡ ਹੋ ਜਾਂਦੀ ਹੈ, ਮੈਨੂੰ ਇਹ ਲੱਗਦਾ ਹੈ ਪਰਸਨਲੀ ਕਿ ਬੈਡ ਇਨ ਦਾ ਸੈਂਸ ਕਿ ਤੁਹਾਨੂੰ ਇੱਕ ਬੰਦਾ ਕੈਰੀ ਕਰਨ ਨੂੰ, ਅਕੰਪਨੀ ਕਰਨ ਨੂੰ ਚਾਹੀਦਾ ਹੈ, ਫਿਰ ਤੁਹਾਨੂੰ ਵੀਕਨੈਸ, ਤੁਸੀਂ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾ ਰਹੇ, but transplant gives you the quality of life at lesser cost as compared to dialysis.
ਜੀ, ਤੇ ਟ੍ਰਾਂਸਪਲਾਂਟ ਦੇ ਲਈ ਸਰ ਡੋਨਰ ਲੱਭਣਾ ਕਿੰਨਾ ਕੁ ਔਖਾ ਹੁੰਦਾ?
ਹਾਂ, ਦੇਖੋ, ਟ੍ਰਾਂਸਪਲਾਂਟ ਦੇ ਵਿੱਚ ਜਿਹੜਾ ਡੋਨੇਸ਼ਨ ਹੈ, ਕਿਡਨੀ ਡੋਨਰ ਜਿਹੜਾ ਮਿਲਣਾ ਹੈ, India, world wide also there are two type of ਜੋ ਕਿਡਨੀ ਡੋਨੇਸ਼ਨ ਹੁੰਦੇ ਨੇ। ਇੱਕ ਤਾਂ ਹੈ ਜਿਹਨੂੰ ਅਸੀਂ ਬੋਲਦੇ ਲਿਵਿੰਗ ਕਿਡਨੀ ਡੋਨੇਸ਼ਨ, ਜਿਹੜਾ ਕਿ ਜ਼ਿੰਦਾ ਕੋਈ ਵਿਅਕਤੀ, ਲਿਵਿੰਗ ਪਰਸਨ ਜਿਹੜਾ ਹੈ, ਉਹ ਆਪਣੇ ਇੱਕ ਗੁਰਦਾ ਜਿਹੜਾ ਹੈ ਕਿਸੇ ਲੋੜਵੰਦ ਵਿਅਕਤੀ ਨੂੰ ਡੋਨੇਟ ਕਰੇਗਾ। ਦੂਸਰਾ ਜਿਹੜਾ ਹੈ, ਉਹਨੂੰ ਅਸੀਂ ਬੋਲਦੇ ਹਾਂ ਡਿਸੀਜ਼ਡ ਡੋਨਰ ਟ੍ਰਾਂਸਪਲਾਂਟ ਜਾਂ cadaveric donation of the organs. ਉਹਦੇ ਚ ਹੈ ਕਿ ਅਗਰ ਕਿਸੇ ਦੀ ਅਚਨਚੇਤ ਅਨਫੋਰਚੂਨੇਟਲੀ ਡੈਥ ਹੋ ਗਈ ਹੈ ਸਮੇਂ ਤੋਂ ਪਹਿਲਾਂ, ਤਾਂ ਉਹ ਆਪਣੇ ਆਰਗਨ ਜਿਹੜੇ ਆ ਡੋਨੇਟ ਕਰ ਸਕਦੇ ਹਨ ਕਿਸੇ ਲੋੜਵੰਦ ਨੂੰ। ਸੋ ਇੰਡੀਆ ਦੇ ਵਿੱਚ ਬਾਈ ਲਾਅ ਜਿਹੜਾ ਹੈ, ਲਿਵਿੰਗ ਕਿਡਨੀ ਜਿਹੜਾ ਲੈਣਾ ਹੈ ਕਿਸੇ ਤੋਂ, it is allowed only for related person, the legally related ਹੋਣੇ ਚਾਹੀਦੇ ਨੇ। ਜੇ ਲੀਗਲੀ ਰਿਲੇਟਡ ਨਹੀਂ ਹਨ ਤਾਂ ਉਹਨਾਂ ਤੋਂ ਤੁਸੀਂ ਉਹ ਤੁਹਾਨੂੰ ਡੋਨੇਟ ਨਹੀਂ ਕਰ ਸਕਦੇ। You will need special permissions from the law and the government.
ਜਿਹੜਾ ਦੂਸਰਾ ਆਪਸ਼ਨ ਹੈ ਡਿਸੀਜ਼ਡ ਡੋਨਰ ਵਾਲਾ, ਉਹਦੇ ਲਈ ਤੁਹਾਨੂੰ ਰਜਿਸਟਰ ਹੋਣਾ ਪੈਂਦਾ ਹੈ ਪਾਰਟਿਕੂਲਰ ਹਸਪੀਟਲ ਦੇ ਵਿੱਚ ਤੇ ਉਹ ਤੁਹਾਨੂੰ ਨੇਸ਼ਨ ਵਾਈਡ ਇੱਕ ਕਾਮਨ ਵੇਟਿੰਗ ਲਿਸਟ ਬਣਦੀ ਹੈ, ਜਿਹਦੇ ਅਕੋਰਡਿੰਗ ਤੁਹਾਨੂੰ ਕਿਡਨੀ ਮਿਲਦੀ ਹੈ। ਸੋ ਡਿਸੀਜ਼ਡ ਡੋਨਰ ਜਿਹੜਾ ਕੈਡਾਵਰਿਕ ਹੈ, ਉਹਦੇ 'ਚ ਤਾਂ ਰਿਲੇਟਡ ਦਾ ਕੋਈ ਇਸ਼ੂ ਨਹੀਂ ਹੈ, ਉਹ 'ਚ ਕੋਈ ਰਿਲੇਸ਼ਨ ਨਹੀਂ ਹੈ, you just have to go through the waiting list. But ਜਿਹੜਾ ਲਿਵਿੰਗ ਰਿਲੇਟਡ ਵਾਲਾ ਹੈ, ਉਹ ਤੁਹਾਨੂੰ ਡੋਨਰ ਲੱਭਣਾ ਇੱਕ ਪੇਸ਼ੈਂਟ ਦੀ ਹੀ ਜਾਂ ਉਹਦੀ ਫੈਮਿਲੀ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਉਹ ਡੋਨੇਸ਼ਨ ਵਾਸਤੇ ਕਿਸੇ ਆਪਣੇ ਫੈਮਿਲੀ ਮੈਂਬਰ ਨੂੰ ਅੱਗੇ ਲੈ ਕੇ ਆਉਣ। ਹੁਣ ਇੱਥੇ ਇੱਕ ਕੁਐਸਚਨ ਹੈ ਕਿ ਅਗਰ ਫੈਮਿਲੀ ਅਸੀਂ ਪੂਰੇ 4-5 ਜਾਂ 5 ਮੈਂਬਰ ਆ ਗਏ ਨੇ, ਤਾਂ ਉਹਨਾਂ ਦੇ ਵਿੱਚੋਂ ਅਸੀਂ ਉਹਨਾਂ ਸਭ ਦੇ ਕੁਝ ਬੇਸਿਕ ਟੈਸਟ ਕਰਕੇ ਦੇਖਦੇ ਹਾਂ ਕਿ ਇਹਨਾਂ ਲਈ ਬੈਸਟ ਸੂਟੇਬਲ ਡੋਨਰ ਕੌਣ ਹੈ। ਇਹ ਜਿਹੜਾ ਡਿਸੀਜਨ ਹੈ, ਉਹ ਅਸੀਂ ਇਸ ਬੇਸਿਸ ਤੇ ਲੈਂਦੇ ਹਾਂ ਕਿ ਡੋਨਰ ਨੂੰ ਵੀ ਕਿਡਨੀ ਡੋਨੇਸ਼ਨ ਤੋਂ ਬਾਅਦ ਕੋਈ ਹੈਲਥ ਇਸ਼ੂ ਨਹੀਂ ਹੋਣਾ ਚਾਹੀਦਾ।
ਜੀ, ਸੋ ਆਮ ਤੌਰ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਬਹੁਤ ਸਾਰੀਆਂ ਵੀਡੀਓਜ਼, ਘਰੇਲੂ ਨੁਸਖੇ ਵੇਖਣ ਨੂੰ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਤੁਸੀਂ ਘਰ ਦੇ ਵਿੱਚ ਹੀ ਇਲਾਜ ਕਰ ਸਕਦੇ ਹੋ ਜੇਕਰ ਤੁਸੀਂ ਕਿਡਨੀ ਫੇਲੀਅਰ ਵੱਲ ਵੱਧਦੇ ਪਏ ਹੋ ਜਾਂ ਇਸ ਦੇ ਨਾਲ ਪੀੜਤ ਹੋ ਚੁੱਕੇ ਹੋ। ਕੀ ਇਹ ਚੀਜ਼ਾਂ ਸਹੀ ਹੁੰਦੀਆਂ? ਘਰੇਲੂ ਨੁਸਖਿਆਂ ਦੇ ਨਾਲ ਮਨੁੱਖ ਠੀਕ ਹੋ ਸਕਦਾ ਜਾਂ ਡਾਕਟਰੀ ਸਲਾਹ ਜ਼ਰੂਰੀ ਹੈ?
ਨਹੀਂ ਸਿਮਰਨ ਜੀ, ਦੇਖੋ, ਇਸ ਘਰੇਲੂ ਨੁਸਖੇ ਜਿਹੜੇ ਨੇ ਆਪਣੇ ਲੈਵਲ ਤੇ ਅਪਣਾ ਲੈਣਾ ਜਾਂ ਕਿਸੇ ਵੀ ਜਿਹੜਾ ਐਕਸਪਰਟ ਨਹੀਂ ਹੈ ਉਹਦੀ ਸਲਾਹ ਤੋਂ ਬਿਨਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਲੈਣਾ ਜਾਂ ਕੁਝ ਇਸ ਤਰ੍ਹਾਂ ਦਾ ਤਰੀਕਾ ਕਰਨਾ ਕਿ ਮੈਂ ਸ਼ਾਇਦ ਠੀਕ ਹੋ ਜਾਵਾਂਗਾ, ਇਹਨੂੰ ਮੈਂ ਤਾਂ ਕੀ, ਮੈਨੂੰ ਲੱਗਦਾ ਕੋਈ ਵੀ ਸਾਇੰਟੀਫਿਕ ਜਾਂ ਕੋਈ ਮੈਡੀਕਲ ਫਰਟਰਨਿਟੀ ਦੇ ਵਿੱਚੋਂ ਕੋਈ ਵੀ ਐਡਵਾਈਸ ਨਹੀਂ ਕਰੇਗਾ। ਸੋ ਬੈਸਟ ਇਹੀ ਰੈਕਮੈਂਡੇਸ਼ਨ ਹੈ ਕਿ ਤੁਸੀਂ ਜਿੱਦਾਂ ਅਸੀਂ ਸਿੰਪਟਮ ਤੁਸੀਂ ਡਿਸਕਸ ਕੀਤੇ ਅਸੀਂ, ਉਹ ਅਗਰ ਤੁਹਾਨੂੰ ਲੱਛਣ ਕਿਸੇ ਨੂੰ ਹੋ ਰਹੇ ਨੇ ਤਾਂ ਬੈਸਟ ਹੈ ਕਿ ਤੁਸੀਂ ਆਪਣੇ ਕਿਡਨੀ ਐਕਸਪਰਟ ਨੂੰ ਇੱਕ ਵਾਰ ਮਿਲੋ, ਉਹਨਾਂ ਦੀ ਗਾਈਡੈਂਸ ਜ਼ਰੂਰ ਲਵੋ, ਉਹਨਾਂ ਦੀ ਸਲਾਹ ਲਵੋ। ਤੁਸੀਂ 1, 2, 3 ਤੁਹਾਡਾ ਰਾਈਟ ਹੈ, ਜਿੱਥੋਂ ਮਰਜ਼ੀ ਤੁਸੀਂ ਸਲਾਹ ਲਓ, ਬਟ ਇੱਕ ਸਾਇੰਟੀਫਿਕ, ਇੱਕ ਕਿਡਨੀ ਐਕਸਪਰਟ ਤੋਂ ਸਲਾਹ ਜ਼ਰੂਰ ਲਵੋ। ਘਰੇਲੂ ਆਪਣੇ ਆਪ ਬੈਠ ਕੇ ਨੁਸਖੇ ਜਿਹੜੇ ਉਹ ਨਾ ਅਪਣਾਓ। ਐਂਡ ਮੋਸਟ ਇੰਪੋਰਟੈਂਟ, ਇਹਦੇ ਵਿੱਚ ਸਲਾਹ ਜਲਦੀ ਤੋਂ ਜਲਦੀ ਲਵੋ।
ਬਿਲਕੁਲ।
ਹੈ ਨਾ?
ਜੀ, ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਦੇ ਲਈ ਇੱਕ ਪਿਆਰਾ ਜਿਹਾ ਸੁਨੇਹਾ ਸਰ।
ਦੇਖੋ, ਸੁਨੇਹਾ ਮੇਰਾ ਇਹ ਹੈ ਕਿ ਪਹਿਲੀ ਗੱਲ ਤੇ ਸਾਡੇ ਪਬਲਿਕ ਦੇ ਵਿੱਚ ਇਹ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਆਪਣੇ ਸਿੰਪਟਮ ਜਿਹੜੇ ਨੇ ਉਹਨਾਂ ਨੂੰ ਇਹ ਨਹੀਂ ਸੋਚ ਕੇ ਰੱਖਣਾ ਕਿ ਹੁਣ ਮੈਂ 40 ਦੀ ਏਜ ਕ੍ਰਾਸ ਕਰ ਗਿਆ ਤੇ 40 ਤੋਂ ਬਾਅਦ ਤਾਂ ਥਕਾਵਟ ਹੁੰਦੀ ਹੈ, ਹੈ ਨਾ? ਆਲ ਆਫ ਅ ਸਡਨ ਅਗਰ ਕੋਈ ਚੇਂਜ ਆਉਂਦਾ ਹੈ ਤੁਹਾਡੀ ਬਾਡੀ ਦੇ ਵਿੱਚ, ਸਡਨ ਭੁੱਖ ਘਟ ਰਹੀ ਹੈ, ਪੀਲਾਪਨ ਆ ਰਿਹਾ ਚਿਹਰੇ ਦੇ ਉੱਤੇ, ਬੇਸਿਕ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਲੱਛਣ ਜਿਹੜੇ ਨੇ ਕਿਡਨੀ ਫੇਲਿਅਰ ਦੇ, ਉਹਨਾਂ ਨੂੰ ਆਇਡੈਂਟੀਫਾਈ ਕਰੋ ਤੇ ਸਮਾਂ ਵਿਅਰਥ ਨਾ ਕਰੋ। ਆਪਣੇ ਕਿਡਨੀ ਐਕਸਪਰਟ ਨੂੰ, ਤੁਹਾਡੇ ਨੇੜੇ ਜਿਹੜੇ ਵੀ ਕਿਡਨੀ ਐਕਸਪਰਟ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਤੁਹਾਡੇ ਲਈ ਕਿਸੇ ਵੀ ਕਿਡਨੀ ਐਕਸਪਰਟ ਨੂੰ ਲੱਭਣਾ ਬਹੁਤ ਮੁਸ਼ਕਿਲ ਕੰਮ ਨਹੀਂ ਹੈ। ਤੁਸੀਂ ਆਪਣੇ doctor ਨੂੰ ਲੱਭੋ ਤੇ ਉਹਨਾਂ ਨੂੰ ਇੱਕ ਵਾਰ ਉਹਨਾਂ ਦੀ ਡਾਕਟਰੀ ਸਲਾਹ ਜਿਹੜੀ ਹੈ ਉਹ ਜ਼ਰੂਰ ਲਵੋ।
ਟਰੀਟਮੈਂਟ ਕਰਾਉਣਾ ਮੁਸ਼ਕਿਲ ਨਹੀਂ ਹੈ, ਬਟ treament ਤੱਕ ਪਹੁੰਚਣਾ ਮੁਸ਼ਕਿਲ ਹੈ, ਤਾਂ ਇਸ ਲਈ ਸਾਨੂੰ ਮੈਨੂੰ ਲੱਗਦਾ ਪਬਲਿਕ ਅਵੇਅਰਨੈਸ ਦੀ ਵੀ ਲੋੜ ਹੈ।
ਜੀ, ਸੋ ਇੱਕ ਆਖਰੀ ਸਵਾਲ ਕਿ ਲੋਕਾਂ ਨੂੰ ਅਵੇਅਰ ਕਿਵੇਂ ਕੀਤਾ ਜਾ ਸਕਦਾ ਹੈ, ਕਿਉਂਕਿ ਲੋਕ ਇਸ ਦੀ ਲਪੇਟ ਦੇ ਵਿੱਚ ਆਉਂਦੇ ਪਏ ਨੇ ਪਰ ਅਵੇਅਰਨੈਸ ਬਹੁਤ ਘੱਟ ਵੇਖਣ ਨੂੰ ਮਿਲਦੀ ਪਈ ਹੈ।
ਹਾਂਜੀ ਸਿਮਰਨ ਜੀ, ਉਹਦਾ ਆਨਸਰ ਤਾਂ ਤੁਸੀਂ ਵੈਸੇ ਖੁਦ ਹੀ ਦੇ ਰਹੇ ਹੋ ਕਿ ਜਿਹੜਾ ਅਸੀਂ ਅੱਜ ਤੁਸੀਂ ਮੈਨੂੰ ਇਨਵਾਈਟ ਕੀਤਾ ਹੈ ਇਸ ਟਾਕ ਦੇ ਲਈ, ਤਾਂ ਇਹ ਵੀ ਇੱਕ ਉਸੇ ਅਵੇਅਰਨੈਸ ਦਾ ਹੀ ਹਿੱਸਾ ਹੈ। ਤੇ ਮੈਨੂੰ ਇਹ ਲੱਗਦਾ ਕਿ ਸਾਡੇ ਮੈਡੀਕਲ ਫਰਟਰਨਿਟੀ ਨੂੰ ਵੀ ਇਹ ਸਮਝਣਾ ਚਾਹੀਦਾ ਤੇ ਅਸੀਂ ਕਾਫੀ ਹੱਦ ਤੱਕ ਇਹ ਸਾਡੇ ਜਿਹੜੀ ਨੈਸ਼ਨਲ ਬਾਡੀ ਹੈ, IMAs and state bodies ਹੈ, ਤੇ ਅਸੀਂ ਵੀ doctor ਇੰਡੀਵਿਜੂਅਲ ਲੈਵਲ ਦੇ ਉੱਤੇ ਵੀ ਅਸੀਂ ਕਾਫੀ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਕਰਦੇ ਹਾਂ। ਈਵਨ ਅਸੀਂ ਸਕੂਲਾਂ 'ਚ, ਕਾਲਜਸ ਦੇ ਵਿੱਚ ਜਾ ਕੇ ਜਾਂ ਗਵਰਨਮੈਂਟ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਵੀ ਲੈਕਚਰਸ ਦਿੰਦੇ ਹਾਂ ਤਾਂ ਕਿ ਲੋਕ ਅਵੇਅਰ ਰਹਿਣ ਇਹਨਾਂ ਪ੍ਰੋਬਲਮਸ ਦੇ ਉੱਤੋਂ ਤੇ ਵੱਧ ਕੇ ਅੱਗੇ ਆਉਣ।
ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਸਰ, ਕੀਮਤੀ ਸਮਾਂ ਕੱਢ ਕੇ ਸਾਡੀ ਆਡੀਅੰਸ ਦੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਨ ਵਾਸਤੇ।
Thank you Simran ji, thank you.
ਜੀ, ਸੋ doctor ਓਂਕਾਰ ਸਿੰਘ ਜੀ ਦੇ ਨਾਲ ਅੱਜ ਇਸ ਵਿਸ਼ੇ ਦੇ ਉੱਪਰ ਖਾਸ ਗੱਲਬਾਤ ਕੀਤੀ ਗਈ। ਸੋ ਇਹਨਾਂ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਡੇ ਸਾਰਿਆਂ ਦੇ ਲਈ ਕਾਫੀ ਫਾਇਦੇਮੰਦ ਹੋ ਸਕਦੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।